ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ, ਕਿਉਂਕਿ ਮੇਰੀ ਵੀਡੀਓ 'ਚ ਗਾਲਾਂ ਹੋ ਸਕਦੀਆਂ ਨੇ, ਨਹੀਂ ਵੀ ਹੋ ਸਕਦੀਆਂ, ਫਿਰ ਵੀ ਹੈੱਡਫੋਨ ਲਾ ਲਿਆ ਕਰੋ ਜਾਂ ਇਕੱਲੇ ਬਹਿ ਕੇ ਦੇਖਿਆ ਕਰੋ। ਬੱਚਿਆਂ ਲਈ ਮੇਰਾ ਚੈਨਲ ਬਿਲਕੁਲ ਵੀ ਨਹੀਂ ਹੈ। ਗੱਲ ਕਰਦੇ kimmi pawan ਦਾ ਅਨਦਰ ਜਿਹੜਾ ਸੀਨ ਪਾਣੀ ਸਾਹਮਣੇ ਆਇਆ। ਪਹਿਲੀ ਵੀਡੀਓ ਦੇ ਵਿੱਚ, ਫਰੈਸ਼ ਦੀ ਪਹਿਲੀ ਵੀਡੀਓ ਦੇ ਵਿੱਚ ਜੋ ਸੀਨ ਆਇਆ, ਉਸ ਹਿਸਾਬ ਨਾਲ ਸੁਣ ਕੇ ਜਜਮੈਂਟ ਸਾਡਾ ਜੋ ਸੀ ਕਿ ਬਈ ਪੂਰੀ ਤਰ੍ਹਾਂ ਕਿੰਮੀ ਵਿਚਾਰੀ ਵਿਕਟਿਮ ਬਣ ਸਕੀ, ਮਤਲਬ ਬਣ ਗਈ ਹੈ ਨਾ, ਇਦਾਂ ਲੱਗਿਆ ਮੋਸਟਲੀ ਲੋਕਾਂ ਨੂੰ। ਤੇ sneha ਬੜੀ ਗੰਦੀ ਹੈ, ਫਲਾਨਾ ਹੈ, ਟਿਮਕਣਾ ਹੈ। ਹਾਂ, ਐਗਰੀ, ਟੋਟਲੀ ਐਗਰੀ ਉਸ ਵੀਡੀਓ ਦੇ ਹਿਸਾਬ ਨਾਲ। ਲੇਕਿਨ ਜਿਹੜੀ ਦੂਸਰੀ ਵੀਡੀਓ ਫਰੈਸ਼ੀ ਦੀ ਆਈ ਹੈ, ਉਹ 'ਚ ਤਾਂ ਟੋਟਲੀ ਗੇਮ ਚੇਂਜ ਹੋਈ ਪਈ ਹੈ। ਹਾਂ, ਜਿੱਦਾਂ ਫਰੈਸ਼ੀ ਨੇ ਪਹਿਲੀ ਵੀਡੀਓ 'ਚ ਵੀ ਕਿਹਾ, ਭਾਈ ਦੂਜੀ ਦੇਖ ਲਿਓ। ਆਪਾਂ ਸਾਨੂੰ ਖੁਰਕ ਪਈ ਸੀਗੀ ਵੀਡੀਓ ਬਣਾਉਣ ਦੀ ਕਿ ਆਪਾਂ ਵਿਚਾਰ ਦੇਣੇ ਆ। ਲੈ ਲਓ, ਮੂੰਹ ਤੇ ਪੈ ਗਈ ਗੱਲ। ਸੁੱਖਾ ਵਰਮਾ, ਜਿਮ ਟ੍ਰੇਨਰ ਤੇ ਹੋਰ ਪਤਾ ਨਹੀਂ ਕਿਹੜਾ ਕਿਹੜਾ ਨਾਮ ਸਾਹਮਣੇ ਆ ਰਿਹਾ ਹੈ। ਕਿੰਮੀ ਹੈ ਤਾਂ ਕੋਈ ਬੰਦਾ ਛੱਡਿਆ ਹੈ ਜਾਂ ਨਹੀਂ? ਜਿਹੜਾ ਮਿਲਦਾ ਉਹਦੇ ਟੋਪੇ ਤੇ ਬਹਿ ਜਾਂਦੀ ਆ। ਰਿਕਸ਼ੇ ਵਾਲਾ ਵੀ ਮੇਰੇ ਖਿਆਲ ਲਿਸਟ 'ਚ ਹੋਊਗਾ, ਦੁੱਧ ਵਾਲਾ ਵੀ ਹੋਊਗਾ। ਚਲੋ ਦੁੱਧ ਤਾਂ ਤੁਹਾਡੇ ਘਰ ਦਾ ਹੀ ਹੋਣਾ ਮੇਰੇ ਖਿਆਲ, ਮੱਝਾਂ ਰੱਖੀਆਂ ਕਿ ਨਹੀਂ ਰੱਖੀਆਂ, ਜੋ ਵੀ ਆ ਸੀਨ। ਕਿੱਡੇ ਹੀ ਨਾਮ ਸਾਹਮਣੇ ਆਏ ਆ, ਸੁੱਖਾ ਵਰਮਾ, ਜਿਮ ਟ੍ਰੇਨਰ ਤੇ ਇੱਕ ਅੱਧਾ ਨਾਮ ਸ਼ਾਇਦ ਹੋਰ ਹੈਗਾ, ਉਹ ਮੈਨੂੰ ਚੇਤੇ ਨਹੀਂ ਆ ਰਿਹਾ। ਤੇ ਹਰ ਇੱਕ ਬੰਦਾ ਤੂੰ ਠੋਕਿਆ ਹੋਇਆ। ਮੈਂ ਜਿਨ੍ਹਾਂ ਜਿਨ੍ਹਾਂ ਨੂੰ ਚੇਤੇ, ਮੈਂ ਮੇਰੀ ਪੁਰਾਣੀ ਵੀਡੀਓ 'ਚ ਬਥੇਰਾ ਕੁਛ ਇਹਦੇ ਬਾਰੇ ਕਿਹਾ ਹੋਇਆ ਕਿ ਇਹਦੀਆਂ ਧੁੰਬਾਂ ਨਾ ਨਵੇਂ ਸ਼ਹਿਰ ਦੇ ਆ। ਮੇਰੇ ਪੁਰਾਣੇ ਚੈਨਲ ਤੇ ਕਈ ਵੀਡੀਓ ਸੀਗੀਆਂ ਜਿਹ 'ਚ ਮੈਂ ਆਲਰੇਡੀ ਇਹਦਾ ਕਲੀਅਰ ਕਰ ਚੁੱਕੀ ਸੀ ਕਿ ਇਹਦੀਆਂ ਧੂਮਾਂ ਨਵੇਂ ਸ਼ਹਿਰ ਦੇ ਆਸ-ਪਾਸ ਦੇ ਜਿੰਨੇ ਪਿੰਡ ਹੈ ਨਾ, ਛੋਟੇ ਛੋਟੇ ਪਿੰਡ ਲੱਗਦੇ ਆ, ਨਵਾਂ ਸ਼ਹਿਰ ਤੋਂ ਲੈ ਕੇ ਜਲੰਧਰ ਤੱਕ ਦੇ ਪਿੰਡ, ਨਵਾਂ ਸ਼ਹਿਰ ਤੋਂ ਲੈ ਕੇ ਰਾਹੋਂ ਤੱਕ ਦੇ ਹੋ ਗਏ, ਰਾਹੋਂ ਤੋਂ ਟਾਂਡਾ ਤੇ ਹੁਸ਼ਿਆਰਪੁਰ, ਜਿੰਨੇ ਵੀ ਆਲਮੋਸਟ ਲੱਗਦੇ ਆ, ਸਾਰੇ ਪਾਸੇ ਇਹਦੀਆਂ ਰੌਣਕਾਂ ਮੇਲਾ ਆਸ-ਪਾਸ ਹੈ। ਇਹਨੂੰ ਬਹੁਤ ਗੰਦੀ ਆਦਤ ਹੈ, ਆਦਤ ਐਡਿਕਸ਼ਨ ਸੈਕਸ ਦੀ, ਠੀਕ। ਇਹ ਗੱਲਾਂ ਆਪਾਂ ਕਹੀਆਂ ਹੋਈਆਂ ਸਾਲ ਪਹਿਲਾਂ ਹੀ, 1.5-2 ਸਾਲ ਪਹਿਲਾਂ ਹੀ ਵੀਡੀਓ 'ਚ, ਠੀਕ। ਤੇ ਰਹੀ ਗੱਲ ਹੁਣ ਜਿਹੜੀਆਂ ਪੱਕੀ ਮੋਹਰ ਲੱਗ ਕੇ ਸਾਹਮਣੇ ਆਈ ਹੈ, ਉਹਦੇ ਬਹੁਤ ਹੀ ਭਰੋਸੇਮੰਦ ਵਿਅਕਤੀ ਦੇ ਮੂੰਹੋਂ ਨਿਕਲੀਆਂ ਗੱਲਾਂ, ਯਾਨੀ ਕਿ sneha। ਹੁਣ ਕੇਸ ਕੀ ਹੈ ਕਿ ਸਹੀ ਕੌਣ ਹੈ, ਕਿੰਮੀ ਨਾਲ ਗਲਤ ਹੋਇਆ ਜਾਂ sneha ਨੂੰ ਗਲਤ, ਜਾਂ ਮਤਲਬ ਗਲਤ ਨਹੀਂ ਹੈ sneha, ਜਾਂ ਗਲਤੀ ਹੀ ਹੈ, sneha ਦੀ ਗਲਤੀ ਹੈ, ਕਿੰਮੀ ਦੀ ਗਲਤੀ ਹੈ। ਦੇਖੋ, ਗਈ ਤਾਂ ਉਹ ਕਮਰੇ 'ਚ ਆ ਬੰਦੇ ਦੇ ਨਾਲ ਹੈ, ਸੈਕਸ ਕਰਨੀ ਆ, ਵਾਈਨ, ਸ਼ਰਾਬ, ਮੂਤ, ਡਰੱਗਸ, ਜੋ ਮਰਜ਼ੀ ਇਹਨਾਂ ਨੇ ਲਿੱਤਾ ਹੋਵੇ ਹੈ। ਡਰੱਗਸ ਤਾਂ ਇਹਨਾਂ ਦੇ ਚੱਲੇ ਆ, ਧੜੱਲੇ ਨਾਲ ਚੱਲਦੇ ਆ, ਨਸ਼ਾ ਤਾਂ ਕਰਦੇ ਆ ਪੂਰਾ ਦਬਾ ਕੇ। ਉਸ ਟਾਈਮ ਜਦ ਕਿੰਮੀ ਗਈ ਨਸ਼ੇ 'ਚ ਸੀਗੀ ਤਾਂ ਹੋਰ ਧੂਮ ਧੜੱਕਾ ਹੋਇਆ ਉਹਨਾਂ, ਨਸ਼ੇ 'ਚ ਸੀਗੀ ਤਾਂ ਮਤਲਬ ਪੱਕੀ ਗੱਲ ਹੈ ਸੈਕਸ ਤਾਂ ਦਬਾ ਕੇ ਹੋਇਆ ਨਾ। ਚੰਗਾ ਰਾਤੀ ਭਰ ਠੁਕੀ ਹੋਣੀ ਆ, ਜਿਹਦੇ ਨਾਲ ਵੀ ਗਈ ਸੀਗਾ, ਪੂਰਾ ਫੁੱਲ ਨਜ਼ਾਰੇ ਲਏ ਹੋਣੇ। ਖਸਮ ਜਿਹਦਾ ਕੋਲ ਨਹੀਂ, ਜਿਹਨੂੰ ਰੋਜ਼-ਰੋਜ਼ ਚੜਨ ਦੀ ਆਦਤ ਪੈ ਗਈ ਹੋਵੇ ਘੋੜੇ ਤੇ, ਹੈ ਉਹ ਫਿਰ ਕਿੱਥੋਂ ਛੱਡ ਦੇਗੀ ਜੀ? ਇਹ ਕਿ ਕਿੰਨਾ ਗੰਦਾ ਲੱਗ ਰਿਹਾ ਮੈਨੂੰ ਤਾਂ ਉਹਦੇ ਪਰਿਵਾਰ ਦੀ ਸੋਚ ਕੇ ਹੈਰਾਨੀ ਹੋ ਰਹੀ ਹੈ, ਉਹਦੇ ਸੱਸ ਸਹੁਰੇ ਬਾਰੇ। ਹਾਏ ਹਾਏ ਹਾਏ, ਉਹਨਾਂ ਦਾ ਥੂ ਥੂ ਹੋ ਗਈ ਹੋਣੀ। ਉਹ ਕੀ ਪਤਾ ਕਿੰਮੀ ਐ, ਜਿਸ ਹਿਸਾਬ ਦੀਆਂ ਤੇਰੀਆਂ ਕਹਾਣੀਆਂ ਮਿਲਦੀ ਪਈਆਂ, ਕੀ ਪਤਾ ਪਵਨ ਤੋਂ ਬਾਅਦ ਤੂੰ ਉਹਦੇ ਪਿਓ ਤੇ ਨਾ ਚੜ੍ਹਦੀ ਹੋਵੇ, ਜਦ ਤੱਕ ਉਹ ਬਾਹਰ ਨਾ ਨਿਕਲਣ ਜੋਗੀ ਹੋਈ। ਕੀ ਪਤਾ, ਜੇ ਤਾਂ ਤੂੰ ਚੜ੍ਹਦੀ ਹੋਏ ਤਾਂ ਠੀਕ ਹੈ, ਜੇ ਨਹੀਂ ਚੜ੍ਹਦੀ ਹੋਏ ਤਾਂ ਬਹੁਤ ਗਲਤ ਗੱਲ ਹੈ। ਹੈਂ, ਸਾਰੇ ਦੁਨੀਆ ਨੂੰ ਚਖਾਂਦੀ ਰਹੀ ਤੂੰ ਸਵਾਦ। ਘਰ 'ਚ ਜੇ ਸੀਗਾ ਉਹ ਵਿਚਾਰਾ, ਉਹ ਰਹਿ ਗਿਆ, ਸੁੱਖਾ ਰਹਿ ਗਿਆ। ਤੇਰੇ ਬਾਰੇ ਇਦਾਂ ਦੀ ਗੱਲਾਂ ਹੀ ਹੋਣੀਆਂ। ਹੁਣ ਕੀ ਤੇਰੇ ਬਾਰੇ ਕੀ ਚੰਗੀਆਂ ਗੱਲਾਂ ਕੀ ਕਰੀਏ? ਪਤਾ ਨਹੀਂ ਅੱਗੇ ਗਾਹਾਂ ਨੂੰ ਕੀ ਕੀ ਸੁਣਨ ਨੂੰ ਮਿਲਣਾ। ਆਹ ਤਾਂ ਹੋ ਗਈ ਕਿੰਮੀ ਦੀ ਹੈ।
Kimmi ਨੇ ਆਸ-ਪਾਸ ਕੁਝ ਨਹੀਂ ਛੱਡਿਆ, ਬਲਾ ਬਲਾ ਬਲਾ। ਹੁਣ ਰੋ ਕੇ ਦਿਖਾ ਰਹੀ ਹੈ। ਕਈ ਜਿਹੜੀ ਕੁੱਤੀਆਂ ਜਨਾਨੀਆਂ ਹੁੰਦੀਆਂ ਨਾ, ਨੰਗੀ ਫੜੀ ਜਾਂਦੀਆਂ ਤਾਂ ਫਿਰ ਰੋ ਰੋ ਕੇ ਇੱਕੋ ਹੀ ਹਥਿਆਰ, ਤਾਈਓ ਕਹਿੰਦੇ ਜਨਾਨੀ ਕੋਲ ਇੱਕੋ ਹੀ ਹਥਿਆਰ ਹੈ ਰੋਣ ਦਾ। ਰੋ ਕੇ ਦਿਖਾ ਦਿਓ, ਊ ਊ ਊ ਕਰਕੇ ਦਿਖਾ ਦਿਓ, ਊ ਊ ਕਰਕੇ ਦਿਖਾ ਦਿਓ। ਔਰ ਖਾਸ ਕਰਕੇ ਉਹ ਪਵਨ ਵਰਗਾ ਖੱਸੀ, ਉਹਦੇ ਸਾਹਮਣੇ ਜੋ ਮਰਜ਼ੀ ਰੋ ਕੇ ਦਿਖਾ ਦਿਓ, ਉਹ ਤਾਂ ਉਦਾਂ ਹੀ ਆਪਣੀ ਬੁੰਡ ਦੇਣ ਨੂੰ ਤਿਆਰ ਹੋ ਜਾਂਦਾ, ਜੈਸਾ ਹੁਣ ਤੱਕ ਦਾ। ਨਹੀਂ ਤਾਂ ਇਹਦੇ kimmi ਦੇ ਐਸੇ ਐਸੇ ਕਾਂਡ ਸਾਹਮਣੇ ਆਏ ਹੋਏ ਆ, ਤਾਂ ਹੁਣ ਤੱਕ ਤਾਂ ਕਦ ਦਾ ਛੱਡ ਛੜਾ ਹੋ ਜਾਣਾ ਚਾਹੀਦਾ। ਹੁਣ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਨਾਟਕ ਕਰਦੇ ਪਏ ਆ ਭੈਣ ਚੋਦ, ਉਹ ਲਾ ਕੇ ਸਟੋਰੀਆਂ ਫਲਾਨਾ ਫਲਾਨਾ ਲਾ ਕੇ ਕਿ ਅਸੀਂ ਸੈਪਰੇਟ ਹੋ ਗਏ, ਸਾਨੂੰ ਛੱਡ ਦੋ, ਅਸੀਂ ਨਹੀਂ ਹੈਗੇ ਇਕੱਠੇ, ਸਾਨੂੰ ਜੀਣ ਦੋ, ਸਭ ਨਾਟਕ ਹੈ। ਥੋੜੇ ਕੁ ਟਾਈਮ ਗਾਇਬ ਰਹਿਣਗੇ, ਜਿੱਦਾਂ ਕੁੱਲੜ ਪੀਜ਼ਾ ਵਾਲੇ ਗਾਇਬ ਰਹੇ ਸੀ, ਫੇਰ ਆ ਜਾਣਗੇ ਬੇਸ਼ਰਮ ਹੋ ਕੇ ਸਾਹਮਣੇ। ਇਹ ਜਿਹੜੀ ਸੋਸ਼ਲ ਮੀਡੀਆ ਦਾ ਕੀੜਾ ਹੈ ਨਾ, ਇਹ ਕਦੀ ਮਰ ਨਹੀਂ ਸਕਦਾ। ਇਹਦੇ ਲਈ ਕੋਈ ਵੀ ਵੈਕਸੀਨ ਤਿਆਰ ਨਹੀਂ ਹੋਈ ਹੈ। ਇਹ ਤੁਸੀਂ ਆਪੇ ਸਾਂਭਣਾ ਆਪਣੇ ਆਪ ਨੂੰ। ਹੁਣ ਇਹ ਦੇਖ ਲਓ, ਸਾਲ ਡੇਢ ਸਾਲ ਕੁਛ ਮਹੀਨੇ ਦੇਖੋ ਕਦ ਤੱਕ ਲੁਕੇ ਰਹਿੰਦੇ, ਫੇਰ ਆ ਜਾਣਾ ਇਹਨਾਂ ਨੇ। ਇਹ ਨਹੀਂ ਛਿਪੇ ਰਹਿੰਦੇ ਕਿ ਤੁਸੀਂ ਵਾਕਈ ਸੋਚੋ ਕਿ ਅੱਡ। ਮੈਨੂੰ ਨਹੀਂ ਲੱਗਦਾ, ਇਹ ਮੇਰਾ ਪਰਸਨਲ ਓਪੀਨੀਅਨ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਸਾਹਮਣੇ ਮਤਲਬ ਵਾਕਈ ਛੱਡ ਦੇਣਗੇ ਇੱਕ ਦੂਜੇ ਨੂੰ ਜਾਂ ਸੋਸ਼ਲ ਮੀਡੀਆ ਛੱਡ ਦੇਣਗੇ। ਨਾ, ਕਦੇ ਨਹੀਂ। ਬੜਾ ਗੰਦਾ ਕੀੜਾ ਹੈ, ਕਿਉਂਕਿ ਪਿੱਛੇ ਜਦ ਨਵੇਂ ਨਵੇਂ ਸੀਗੇ ਰੋਸਟਰ, ਇਹਨਾਂ ਨੂੰ ਰੋਸਟ ਕਰਦੇ ਸੀ, ਇਟਲੀ ਵਾਲਾ ਫਰੈਸ਼ੀ ਸਾਰਿਆਂ ਨੇ ਰੋਸਟ ਕੀਤਾ ਆਪਾਂ, ਤੇ ਇਹਨਾਂ ਦੀ ਗਾਂਡ ਬੜੀ ਮੱਚਦੀ ਸੀ, ਬੜਾ ਟੱਪ ਟੱਪ ਕੇ ਆਂਦਾ ਹੁੰਦਾ ਸੀ ਇਹ ਪਵਨ, ਬੁੰਡ ਚੱਕ ਚੱਕ ਕੇ ਆਂਦਾ ਸੀ। ਇਟਲੀ ਵਾਲੇ ਦੇ ਟਾਕ ਸ਼ੋਅ ਦੇ ਵਿੱਚ ਕਿਸੇ ਮੁੰਡੇ ਨੇ ਆ ਕੇ ਇਹਦੀ ਕੱਚਾ ਚਿੱਠਾ ਖੋਲਿਆ ਸੀ, ਨੰਗਾ ਕੀਤਾ ਸੀ, ਉਦੋਂ ਡਿਪਰੈਸ਼ਨ 'ਚ ਚਲੀ ਗਈ ਸੀ। ਹਾਏ, kimmi ਨੂੰ ਬਖਸ਼ਤਾ, ਡਿਪਰੈਸ਼ਨ ਹੋ ਗਿਆ। ਤੇ ਇਹ ਨਹੀਂ ਛੱਡਦਾ ਪੂਰਾ, ਇਹਨੂੰ ਫੁੱਦੀ ਦਾ ਨਸ਼ਾ ਹੋਇਆ ਪਿਆ ਆ ਇਹਨੂੰ ਪਵਨ ਨੂੰ। ਇਹਦੇ ਸਾਹਮਣੇ ਵੀ ਚੁੱਦਦੀ ਹੋਏਗੀ ਨਾ kimmi, ਇਹ ਤਦ ਵੀ ਕਹੇਗਾ, ਨਾ ਨਾ ਨਾ, ਮੇਰੀ kimmi ਐਸੀ ਨਹੀਂ ਹੈ, ਤੁਸੀਂ ਸਾਰੇ ਝੂਠੇ ਹੋ। ਤੇ ਚਲੋ ਆ ਤਾਂ ਹੋਈ kimmi ਦੀ ਗੱਲ। ਦੂਜੇ ਪਾਸੇ ਆ ਜਾਂਦੇ ਆ sneha ਦੀ ਜਿਹੜੀ ਹੁਣ ਵੀਡੀਓ ਆਈ ਹੈ ਨਾ, ਜਿਹ 'ਚ ਐਕਸਪਲੇਨ ਕਰ ਰਹੀ ਹੈ ਜਾਂ ਫਰੈਸ਼ੀ ਦੀ Recording 'ਚੋਂ ਜੋ ਗੱਲਾਂ ਸਾਹਮਣੇ ਆਈਆਂ ਕਿ ਇਦਾਂ ਇਦਾਂ ਜੋ ਵੀ ਕਹਾਣੀ ਸਾਰਿਆਂ ਨੇ ਸੁਣ ਹੀ ਲਈ ਹੋਣੀ ਹੈ ਨਾ, ਉਹਦੇ ਅਕੋਰਡਿੰਗ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ। ਹਾਂ, kimmi ਗਲਤ ਹੈ, ਟੋਟਲੀ ਗਲਤ ਹੈ, ਇਹ 'ਚ ਕੋਈ ਸ਼ੱਕ ਨਹੀਂ, kimmi ਗਲਤ ਹੈ, kimmi ਲੰਨ ਦੀ ਭੁੱਖੀ ਹੈ, ਠੀਕ। ਇਹ 'ਚ ਮੇਨ ਗੱਲ sneha ਦੀ ਇਹ ਵਾ ਕਿ sneha, ਤੂੰ ਜਿਸ ਹਿਸਾਬ ਦੇ ਨਾਲ ਪ੍ਰੂਫ ਰੱਖ ਰਹੀ ਆ ਹੱਥ 'ਚ ਪੈਨ ਫੜ ਕੇ, ਮਤਲਬ ਤੂੰ ਕੀ ਸਾਬਤ ਕਰ ਰਹੀ ਆ? ਕਿਆ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ? ਪੈਨ ਫੜ ਕੇ ਸਬੂਤ ਲਿਖੇ ਆ ਜਿਹੜੇ ਤੂੰ ਲਾਨੀ ਪਈ ਆ, ਸਕਲੀਨ ਛੋਤ ਲਾਨੀ ਪਈ ਆ, ਤੂੰ ਕੀ ਸਾਬਤ ਕਰਨਾ ਕੀ ਚਾਹੁੰਦੀ ਆ? ਪਹਿਲੀ ਚੀਜ਼, ਚਲੋ ਤੇਰੇ sneha ਦੇ ਕਹੇ ਮੁਤਾਬਿਕ, sneha ਦੀ ਵੀਡੀਓ ਦੇ ਕਹੇ ਮੁਤਾਬਿਕ kimmi ਆਪਣੀ ਮਰਜ਼ੀ ਨਾਲ ਗਈ, kimmi ਨੂੰ ਕੋਈ ਦੁੱਖ ਨਹੀਂ ਸੀ ਉਸ ਸਮੇਂ। Kimmi ਨੇ ਮੈਨੂੰ ਬੁਲਾਇਆ ਘਰ ਆਪਣਾ, ਆਪਾਂ ਪਵਨ ਨੂੰ ਲੈਣ ਗਏ ਜਾਂ ਫਿਰ ਉਹਦੇ ਐਨੀਵਰਸਰੀ 'ਚ ਕਿ ਪਤਾ ਨਹੀਂ ਬਰਥਡੇ ਤੇ ਵੀ ਗਈ ਆ sneha, ਮਤਲਬ ਵਧੀਆ ਇਹਨਾਂ ਦੀ ਬੌਂਡਿੰਗ ਰਹੀ ਹੈ, ਹੈਨਾ। ਤੇ ਮੈਂ ਤੇ ਆਹ ਗੱਲ ਕਰਦੀ ਆ, ਜਦ ਸਾਰਾ ਕੁਝ ਹੀ ਵਧੀਆ ਚੱਲ ਰਿਹਾ ਸੀ ਤਾਂ ਭੈਣ ਜੀ ਤੇਰੀ ਗੱਲ ਓਕੇ, ਮੈਂ ਦੁਬਾਰਾ ਕਰਨੀ ਆ sneha ਦੇ ਲਈ ਕਿ sneha ਦੀ ਕੋਈ ਗਲਤੀ ਨਹੀਂ ਹੈ, sneha ਨੇ ਨਹੀਂ ਧੱਕਾ ਮਾਰਿਆ ਕਿ ਲੌੜਾ ਲੈ ਜਾ ਕੇ, sneha ਨੇ ਨਹੀਂ ਪਿਲਾਈ ਹੋਣੀ, ਹੈ ਨਾ, ਕਿ ਆਬਵੀਅਸ ਜਿਹੀ ਗੱਲ ਹੈ, ਸਾਰੇ ਆਪਣੀ ਆਪਣੀ ਮਰਜ਼ੀ ਦੇ ਮਾਲਕ ਹੈਗੇ, ਸਾਰੇ ਆਪਣੇ ਕਰਦੇ ਆ। ਪਰ ਸਭ ਕੁਝ ਜੇ ਵਧੀਆ ਸੀ, ਸਭ ਕੁਝ ਵਧੀਆ ਸੀ, ਤੇ ਇਹ ਗੱਲ ਮੈਨੂੰ, ਚਲੋ ਰਿਫਰੈਸ਼ੀ ਨੇ ਤਾਂ ਆਪਾਂ ਰੋਸਟਰਾਂ ਨੇ ਤਾਂ ਬੁੰਡ ਮਾਰਨੀ ਮਾਰਨੀ ਹੈ, ਜੋ ਹੱਥ ਆਏਗਾ ਆਪਾਂ ਗੰਢ ਮਾਰਾਂਗੇ ਇਨਫਲੂਐਂਸਰਾਂ ਦੀ। ਤੈਨੂੰ ਕੀ ਲੋੜ ਪਈ ਸੀ ਆਪਣੀ ਸਹੇਲੀ ਦੀ ਚੁਗਲੀ ਕਿਸੇ ਦੂਜੇ ਬੰਦੇ ਦੇ ਅੱਗੇ ਕਰਨ ਦੀ?
ਤੈਨੂੰ ਕੀ ਲੋੜ ਪਈ ਸੀ ਫਰੈਸ਼ੀ ਦੇ ਸਾਹਮਣੇ ਗੱਲ ਕਰਨ ਦੀ? ਤੈਨੂੰ ਕੀ ਲੋੜ ਪਈ ਸੀ ਫਰੈਸ਼ੀ ਦੇ ਕੰਨ 'ਚ ਆ ਗੱਲ ਕਹਿਣ ਦੀ ਕਿ ਕਿੰਮੀ ਏਦਾਂ ਏਦਾਂ ਏਦਾਂ? ਕਿਉਂ? ਵਾਏ sneha, ਵਾਏ? ਇੱਥੇ sneha ਗਲਤ ਹੈ। Sneha ਨੂੰ ਕੀ ਪਈ ਸੀ? ਹੁਣ ਲਗਾ ਕੇ ਚੱਲੋ, ਮੈਨੂੰ ਕੋਈ ਗੱਲ ਪਤਾ, ਸੀਕਰਟ, ਡਾਰਕ ਸੀਕਰਟ ਪਤਾ ਆਪਣੀ ਕਿਸੇ ਸਹੇਲੀ ਦਾ, ਠੀਕ ਹੈ, ਉਹ ਹੈ ਇਦਾਂ ਦੀ। ਚਲ ਆਪਾਂ ਉਹਨੂੰ ਨਾ ਰੋਕਿਆ, ਅਡਲਟ ਹੈਗੀ, ਆਪਣੀ ਮਰਜ਼ੀ ਨਾਲ ਕਰੇ ਜੋ ਕਰਨਾ ਹੈ, ਨਾ ਆਪਾਂ ਕਿਸੇ ਨੂੰ ਦੱਸ ਰਹੇ। ਪਰ ਕੁਛ ਕੇ ਟਾਈਮ ਬਾਅਦ ਮੈਂ ਕਿਸੇ ਦੇ ਨਾਲ ਚੁਗਲੀ ਕਰਾਂ ਕਿ ਇਦਾਂ ਇਦਾਂ ਫਲਾਨੀ ਮੇਰੀ ਸਹੇਲੀ ਇਦਾਂ ਇਦਾਂ ਕਰਦੀ ਸੀ ਤਾਂ ਨੰਗੀ ਫੜੀ ਗਈ ਸੀ, ਹੈ, ਤੇ ਉਹ ਫਿਰ ਗਲਤੀ ਮੇਰੀ ਕਿ ਮੈਂ ਚੁਗਲੀ ਕਿਉਂ ਕੀਤੀ? ਗੱਲ ਤਾਂ ਸਾਰਾ ਤਮਾਸ਼ੇ ਦੀ ਗੱਲ ਕਿੱਥੇ ਹੈ? ਜਿਹਨੂੰ ਜਿਹਨੂੰ ਪਤਾ ਸੀ ਉਹਨੇ ਫਿਰ ਕਿਉਂ ਕੀਤੀ? Sneha, ਤੇਰੀ ਗਾਂਡ 'ਚ ਕਿਹੜਾ ਐਸਾ ਕੀੜਾ ਵੜ ਗਿਆ ਸੀ? ਤੂੰ ਕੀ ਫਰੈਸ਼ੀ ਦੇ ਉੱਤੇ ਡੋਰੇ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ? ਇਸ ਪੁਆਇੰਟ ਤੇ ਥੋੜਾ ਥੋੜਾ ਨਾ ਧਿਆਨ ਦਿਓ। Sneha ਨੇ ਕਿਉਂ ਦੱਸਿਆ? Sneha ਪਾਗਲ ਹੋਈ ਪਈ ਸੀ ਫਰੈਸ਼ੀ ਦੇ ਲਈ, ਫਰੈਸ਼ੀ ਨੂੰ ਪੱਟੂ ਪਾਉਣ ਨੂੰ ਫਿਰਦੀ ਸੀ, ਮੈਂ ਫਰੈਸ਼ੀ ਨੂੰ ਦਾਣੇ ਪਾਉਂਦੀ ਪਈ ਸੀਗੀ। ਉਹਨੂੰ ਕੀ ਪਤਾ ਤੇਰੀ ਬੁੰਡ 'ਚ ਡੰਡਾ ਫਰੈਸ਼ੀ ਨੇ ਹੀ ਦਿੱਤਾ ਹੋਇਆ, ਠੀਕ ਹੈ? ਆਪਣੇ ਵੱਲੋਂ ਤਾਂ ਸੋਚਦੀ ਨਹੀਂ, ਹਾਏ ਫਰੈਸ਼ੀ ਕੈਨੇਡੀਅਨ ਦਾ ਲਾਉਂਗੀ ਮੈਂ ਫਰੈਸ਼ੀ ਨਾਲ, ਹਾਏ ਸੁਪਨੇ ਲੈ ਰਹੀ ਸੀ ਸਾਲੀ। ਬੂਥੀ ਦੇਖੀ ਆਪਣੀ? ਹੈ ਬੋ ਆਂਦੀ ਤੇਰੇ ਤੋਂ। ਤੇ ਇਹ ਕਹਾਣੀ ਹੈ, ਮੇਰੇ ਹਿਸਾਬ ਨਾਲ ਮੈਨੂੰ ਇਦਾਂ ਲੱਗਦਾ ਹੈ। ਉਹ 'ਚ ਟੋਟਲੀ ਐਗਰੀ, ਜਿਹੜੀ ਕਹਾਣੀ ਹੁਣ ਤੱਕ ਸਾਹਮਣੇ ਆਈ ਹੈ ਭਈਆ ਠੀਕ ਹੈ, blah blah blah, this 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 that, ਹੈ ਨਾ? ਹਰ ਪਾਸੇ ਸਾਰਿਆਂ ਨੂੰ ਪਤਾ, ਰਿਪੀਟ ਐਂਡ ਰਿਪੀਟ ਕੀ ਲਾਣੀ, ਟਾਈਮ ਵੇਸਟ ਕਰਨਾ, ਵੀਡੀਓ ਸ਼ੀਡੀਓ ਲਾ ਕੇ ਟਾਈਮ ਵੇਸਟ ਹੀ ਹੁੰਦਾ, ਠੀਕ ਹੈ। ਚਲੋ ਆਹ ਤਾਂ ਪ੍ਰੋਗਰਾਮ ਹੋ ਗਿਆ Sneha ਦਾ ਤੇ Kimmi ਦਾ, ਹੈ। ਗਾਣ ਮਰਾਨਾ ਸਾਰੇ ਨਾਟਕ ਹੁਣ ਤੱਕ ਨਾ 4-5 ਸਾਲ ਬਲੌਗਰਾਂ ਦੇ ਨਾਟਕ ਹੀ ਦੇਖੇ ਆ, ਪੁਰਾਣੇ ਤੋਂ ਪੁਰਾਣਾ, ਨਵੇਂ ਤੋਂ ਨਵਾਂ, ਇੱਕ ਇੱਕ ਨਾਟਕ ਬੜੇ ਨਜ਼ਦੀਕ ਤੋਂ ਦੇਖਿਆ, ਚੰਗੀ ਤਰ੍ਹਾਂ ਪਤਾ। ਭੈਣ ਚੋਦ ਸਾਲੇ, ਹੱਟ, ਸਾਲੇ ਮਰਦੇ ਵੀ ਹੋਣਗੇ ਤਦ ਵੀ ਨਾ ਯਕੀਨ ਕਰੀਏ ਘੁਸੇ ਤੁਹਾਡੇ ਤੇ। ਕਮਲ ਭਾਬੀ ਜਿਹੜੀ ਮਰੀ ਸੀਗੀ, ਹੈ, ਉਹ ਤੇ ਨਹੀਂ ਸਾਲਾ ਯਕੀਨ ਆਇਆ ਸੀ ਸੱਚੀ ਮਰ ਗਈ, ਸੱਚੀ ਮਰ ਗਈ, ਨਹੀਂ ਆਇਆ ਸੀ ਯਕੀਨ ਛੇਤੀ ਕਿਤੇ ਸੱਚੀ ਮਰ ਗਈ ਗਈ। ਸੇਮ ਚੀਜ਼ ਆ, ਆਹ ਜਿਹੜੇ ਨਾਟਕ ਚੱਲਦੇ ਪਏ ਆ। ਐਂ ਚ ਜਿਹੜੀ ਗੂੰ ਖਾਣ ਦੀ ਜਿਹਨੂੰ ਆਦਤ ਪੈ ਗਈ ਆ, ਉਹ ਜਿਹਦਾ ਆਦਮੀ ਬਾਹਰ ਗਿਆ ਹੋਵੇ ਉਹ ਕਿੱਥੋਂ ਸੁੱਚੀ ਰਹਿ ਲੂਗੀ? ਸਿੰਪਲ ਜੀ ਗੱਲ, ਜਿਹਨੂੰ ਆਦਤ ਪਈ ਹੋਵੇ ਰੋਜ਼ ਘੋੜਾ ਗਾੜੀ ਦੌੜਾਉਣ ਦੀ, ਘੋੜੇ ਦੀ ਸਵਾਰੀ ਕਰਨ ਦੀ ਜਿਹਨੂੰ ਆਦਤ ਪਈ, ਉਹ ਕਿੱਥੋਂ ਰਹਿ ਲੂਗੀ? ਚਲੋ Kimmi ਇੱਦਾਂ ਉੱਦਾਂ ਠੀਕ ਹੈ, Sneha ਦੀ ਗਲਤੀ, ਉਹਨੇ ਚੁਗਲੀ ਕਿਉਂ ਕੀਤੀ? Sneha ਦੀ ਸਿਰਫ ਇੱਥੇ ਮੈਨੂੰ ਪਰਸਨਲੀ ਲੱਗਦੀ ਹੈ, ਸਵਾਦ ਲੈਂਦੀ ਸੀ। ਤੈਨੂੰ ਕੀ ਲੋੜ ਪਈ ਸੀ ਕੁੜੀਏ Sneha, ਤੈਨੂੰ ਕੀ ਤੇਰੀ ਗਾਂਡ 'ਚ ਮਿਰਚ ਵੜੀ ਸੀਗੀ ਜਿਹੜੀ ਤੂੰ ਉੱਥੇ ਹੱਗਦੀ ਪਈ ਸੀਗੀ? ਚਲੋ ਇੱਥੇ ਵੀ ਹੈ। ਹੁਣ ਗੱਲ ਕਰਦੇ ਹਾਂ Sneha ਦੀ। Sneha ਨੇ ਕਿਉਂ ਗਾਂਡ ਮਰਾਈ? Sneha ਕਿਹੜਾ ਆਪ ਦੁੱਧ ਦੀ ਧੁਲੀ ਹੈ? Sneha ਵੀ ਨਹੀਂ ਸੁਥਰੀ ਹੈਗੀ ਜਿਹੜੀ ਸਵਾਦ ਲੈ ਲੈ ਕੇ ਦੱਸਦੀ ਪਈ ਹੈ ਫਲਾਨਾ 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 ਹੈ। Sneha, ਤੂੰ ਕਿਹੜਾ ਦੁੱਧ ਦੀ ਧੁਲੀ ਹੈ ਕੁੱਤੀਏ, ਹੈ? ਆਹੋ, ਚਲੋ ਇਹਦਾ ਚੈਪਟਰ ਖਤਮ ਕਰੋ, ਮੈਂ ਨਹੀਂ ਸਰਦਰਦੀ ਲੈ ਸਕਦੀ। ਹਾਂ, ਹੁਣ ਗੱਲ ਕਰਦੇ ਆ ਆਪਣਿਆਂ ਦੀ, ਸੋ ਕੋਲਡ ਆਪਣੇ, ਜਿਹੜਾ ਰੋਲਾ ਪੈ ਰਿਹਾ। ਚਲੋ ਆਪਣਾ ਵਰਡ ਮੈਂ ਵਰਤਿਆ ਰੋਮੀ ਲਈ। ਕਿਉਂ ਵਰਤਿਆ? ਕਿਉਂਕਿ ਰੋਮੀ ਦਾ ਜਿਹੜਾ ਸ਼ੁਰੂ ਤੋਂ ਸੀਨ ਪਾਣੀ ਰਿਹਾ ਨਾ, ਜੋ ਵੀਡੀਓ ਜਿਮ ਤੋਂ ਰਿਲੇਟਡ ਉਹਨੇ ਵੀਡੀਓ ਬਣਾਉਣੀ ਤੇ ਵਧੀਆ ਆਪਣੇ ਜਿਮ ਦੀ ਟ੍ਰੇਨਿੰਗ ਕਰਦੇ ਹੋਏ, ਐਕਸਰਸਾਈਜ਼ ਕਰਦੇ ਹੋਏ ਦੀ ਇਹਦੀ ਵੀਡੀਓ ਦੇਖਦੇ ਰਹੀ ਹਾਂ, ਠੀਕ ਹੈ, ਜਿਹੜਾ ਇੰਸਟਾ ਤੇ ਆਉਂਦੀ ਸੀਗੀਆਂ ਤੇ ਵਧੀਆ ਸੀ। ਸਡਨ ਇਹਨੂੰ ਪਤਾ ਨਹੀਂ ਕੀ ਹੋਇਆ ਮੁੰਡੇ ਨੂੰ, ਆਪਣੇ ਸਰੀਰ ਦਾ ਸੱਤਿਆਨਾਸ਼ ਮਾਰ ਕੇ ਬਹਿ ਗਿਆ, ਠੀਕ ਹੈ। ਮੈਨੂੰ ਪਹਿਲੇ ਲੱਗਿਆ ਕਿ ਬੀਸਟ ਮੋਡ ਤੇ ਹੈਗਾ ਵਾ, ਬੀਸਟ ਮੋਡ ਹੁੰਦਾ ਬੀਸਟ ਬਾਡੀ ਬਣਾਣੀ, ਬਾਡੀ ਦਾ ਮਸਲ ਗੇਨ ਕਰਨਾ ਹੈਗਾ, ਉਹ ਹੋਏਗਾ। ਪਰ ਜਿਸ ਹਿਸਾਬ ਨਾਲ ਅੱਗੇ ਵੱਧਦਾ ਪਿਆ ਭਰਾਵਾ, ਥੋੜਾ ਪਲੀਜ਼ ਥੋੜਾ ਆਪਣਾ ਸੈੱਟ ਕਰ, ਕੀ ਫਾਲਤੂ ਦੇ ਚੱਕਰਾਂ 'ਚ ਪਿਆ ਹੋਇਆ। ਜੇ ਤੇਰੀ ਕੋਈ ਗੱਲ ਰਿੰਪਲ ਨੇ ਤੈਨੂੰ ਫੋਨ ਤੇ ਪੁੱਛ ਲਿਆ, ਕਨਫਰਮ ਕਰ ਲਈ, ਤੂੰ ਕਹਿ ਦਿੰਦਾ ਹਾਂ ਮੰਗੇ ਸੀ ਭਈਆ, ਐਮਰਜੈਂਸੀ ਪੈ ਗਈ ਸੀ, ਸਿੰਪਲ ਬੜੀ ਵਧੀਆ ਪ੍ਰੋਪਰ ਟੋਨ 'ਚ ਗੱਲ ਕਰ ਲੈਂਦਾ। ਜੇ ਰਿੰਪਲ ਨੇ ਤੈਨੂੰ ਫੋਨ ਕਰਕੇ ਪੁੱਛ ਲਿਆ ਕਿ ਹਾਂ ਭਾਈ ਇੱਦਾਂ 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 ਇੱਦਾਂ, ਕੋਈ ਕੁੜੀ ਕਹਿੰਦੀ ਵੀ ਤੂੰ ਪੈਸੇ ਲਏ ਫਲਾਣਾ ਫਲਾਣਾ, ਤੂੰ ਕਹਿ ਦਿੰਦਾ ਹਾਂ ਭਾਈ ਮੈਨੂੰ ਕੋਈ ਕਹੇਗਾ ਵੀ ਫਲਾਣਾ, ਮੈਂ ਅਸੈਪਟ ਕਰਨ 'ਚ ਕੀ ਜਾਂਦਾ, ਠੀਕ ਹੈ ਭਾਈ ਮੈਨੂੰ ਲੋੜ ਪਈ ਸੀ ਮੈਂ ਲੈ ਲਈ ਭਰਾਵਾ, ਚੱਲ ਠੀਕ ਹੈ ਭਾਈ ਅੱਗੇ ਤੋਂ ਧਿਆਨ ਰੱਖਾਂਗੇ, ਇਹ 'ਚ ਕਿਹੜੀ ਵੱਡੀ ਗੱਲ ਹੈ, ਕੋਈ ਵੱਡੀ ਗੱਲ ਨਹੀਂ ਹੈ। ਪਰ ਜਿਸ ਹਿਸਾਬ ਦੀ ਰਿੰਪਲ ਦੀ ਵੀਡੀਓ ਦੇ ਵਿੱਚ ਰੋਮੀ ਭਾਜੀ ਡਿਫੈਂਡਿੰਗ ਮੋਡ 'ਚ ਆ ਗਏ, ਹੁਣ ਲਾ ਕੇ ਚਲੋ ਮੈਂ ਐਗਜ਼ਾਮਪਲ ਦਿੰਨੀ ਆ ਦਾ ਕੀ ਕਹਿੰਦੇ ਆ, ਰਿਐਕਸ਼ਨ ਵਾਲੀ ਦਾ ਹੀ ਦੇ ਦਿੰਨੀ ਆ ਅੱਜ ਦਾ, ਠੀਕ। ਹੁਣ ਮੈਂ ਐਗਜ਼ਾਮਪਲ ਦਿੰਦੀ, ਮੈਂ ਆਪਣਾ ਲਾਨੀ ਆ ਤੇ ਰਿਐਕਸ਼ਨ ਵਾਲੀ ਦਾ ਲਾਨੀ ਆ, ਸੀਰਤ ਦਾ। ਮੈਂ ਰਿਐਕਸ਼ਨ ਵਾਲੀ ਤੋਂ ਪੈਸੇ ਲਿੱਤੇ, ਮੰਗੇ, ਮਤਲਬ ਲਾ ਕੇ ਚਲੋ ਕਿ ਮੈਂ ਮੰਗੇ, ਠੀਕ ਹੈ, ਉਹਨੇ ਨਹੀਂ ਦਿੱਤੇ, ਫੁੱਲ ਸਟਾਪ ਲੱਗ ਗਿਆ ਇਸ ਕਹਾਣੀ ਤੇ। ਕਿਸੇ ਪਾਸੋਂ ਗੱਲ ਬਾਹਰ ਨਿਕਲ ਗਈ, ਅਮਨ ਦੇ ਕੰਨ 'ਚ ਪਹੁੰਚ ਗਈ, ਅਮਨ ਕੌਰ ਜਿਹਦਾ ਚੈਨਲ ਹੈ ਜਾਂ ਸੁਰਿੰਦਰ ਭਾਜੀ ਦੇ ਚੈਨਲ ਤੇ ਜਾਂ ਰਿੰਪਲ ਦੇ ਜਾਂ ਕਿਸੇ ਵੀ ਚੈਨਲ ਤੇ ਪਹੁੰਚ ਗਈ। ਉਸ ਟਾਈਮ ਜੇ ਅਮਨ ਮੈਨੂੰ ਪੁੱਛੇਗੀ ਜਾਂ ਫਿਰ ਰਿੰਪਲ ਪੁੱਛੇਗਾ ਮੈਨੂੰ ਕਿ ਬਈ ਇੱਦਾਂ ਦਾ ਪੈਸੇ ਲਿੱਤੇ ਆ ਸਬਸਕ੍ਰਾਈਬਰ ਤੋਂ ਜਾਂ ਕਿਸੇ ਤੋਂ, ਮੈਂ ਕਿਹਾ ਹਾਂ ਮੰਗੇ ਸੀਗੇ, ਮੈਨੂੰ ਨੀਡ ਪੈ ਗਈ ਸੀ, ਮੇਰੇ ਕੋਲ ਸਮਝ ਨਹੀਂ ਆ ਰਿਹਾ ਸੀ ਕਿੱਥੋਂ ਮੰਗਾ ਕਿੱਥੋਂ ਮੰਗਾ, ਮੈਂ ਟਰਾਈ ਕਰਕੇ ਦੇਖ ਲਿਆ, ਨਹੀਂ ਮਿਲੇ ਤਾਂ it's okay ਭਈਆ, ਠੀਕ ਹੈ, ਅੱਗੇ ਤੋਂ ਧਿਆਨ ਰੱਖ। ਇੰਨੀ ਕਿਹੜੀ ਭਰਾਵਾ ਵੱਡੀ ਗੱਲ ਆ ਗਈ ਜਿਹੜਾ ਤੂੰ ਡਿਫੈਂਡਿੰਗ ਮੋਡ 'ਚ ਚਲਾ ਗਿਆ, ਕਿੱਡੀ ਵੱਡੀ ਗੱਲ ਆ ਗਈ। ਹੁਣ ਰੀਸੈਂਟ ਮੇਰੀ XYZ ਕਿਸੇ ਫਰੈਂਡ ਨਾਲ ਨਾ ਕੋਈ, ਮਤਲਬ ਮੇਰੀ ਫਰੈਂਡ ਨੂੰ ਕੋਈ ਗੱਲ ਬੁਰੀ ਲੱਗ ਗਈ, ਠੀਕ ਹੈ, ਉਹਨੇ ਮੇਰੇ ਨਾਲ ਸ਼ੇਅਰ ਕਰ ਲਈ ਕਿ ਫਲਾਣਾ ਫਲਾਣਾ ਮੈਨੂੰ ਤੇਰੀ ਗੱਲ ਬੁਰੀ ਲੱਗ ਗਈ। ਮੈਂ ਬੜੇ ਹੀ ਪੋਜ਼ਿਟਿਵ ਮੋਡ 'ਚ ਆਪਣੀ ਗੱਲ ਕਲੀਅਰ ਕੀਤੀ, ਬਈ ਭੈਣੇ ਜਿੱਦਾਂ ਤੂੰ ਸੋਚਦੀ ਪਈ ਹੈ ਵੈਸਾ ਕੁਛ ਨਹੀਂ ਹੈ। ਮੈਂ ਬੜੇ ਪੋਜ਼ਿਟਿਵ ਮੋਡ 'ਚ, ਡਿਫੈਂਡਿੰਗ ਮੋਡ 'ਚ ਨਹੀਂ ਕਿ ਹਾਏ ਹਾਏ ਮੈਂ ਕਿੱਦਾਂ ਕਰ ਸਕਦੀ ਹਾਂ ਇਹ ਉਹ, ਗੱਲਾਂ ਖਿੱਚਣ ਨੂੰ ਜਿੰਨੀਆਂ ਮਰਜ਼ੀ ਖਿੱਚ ਲਓ। ਇੱਕ ਜੇ ਤੂੰ ਸੱਚਾ ਹੁੰਦਾ ਭਾਜੀ, ਹੈਗੇ ਮੇਰੇ ਕੋਲ ਘੱਟ ਉਮਰ ਦਾ ਹੈ, ਤਾਂ ਮੈਂ ਤੈਨੂੰ ਭਾਜੀ ਰਿਸਪੈਕਟ, ਕਿਉਂਕਿ ਐਜ਼ ਅ ਯੂਟਿਊਬਰ ਸੀਨੀਅਰ ਹੈ। ਜੇ ਤੂੰ ਸੱਚਾ ਹੁੰਦਾ, ਜੇ ਤੇਰੇ ਮਨ 'ਚ ਖੋਟ ਨਾ ਹੁੰਦਾ, ਜੇ ਤੂੰ ਸਾਫ਼ ਦਿਲ ਦਾ ਹੁੰਦਾ, ਮੇਰੇ ਹਿਸਾਬ ਨਾਲ ਮੇਰੀ ਸੋਚ ਦੇ ਨਾਲ ਉਸ ਟਾਈਮ ਡਿਫੈਂਡਿੰਗ ਮੋਡ 'ਚ ਨਾ ਜਾਂਦਾ ਜਿਹੜੀ ਰਿਕਾਰਡਿੰਗ ਰਿੰਪਲ ਨੇ ਲਾਈ ਹੈ। ਸਿੰਪਲ, ਕਿਹੜਾ ਐਡੀ ਕੋਈ ਪਹਾੜ ਟੁੱਟ ਜਾਂਦਾ, ਮੈਨੂੰ ਤਾਂ ਸਮਝ ਨਹੀਂ ਆਉਂਦਾ। ਅਮ੍ਰਿਤਾ ਦਾ ਵੀ ਉਹੀ ਭੈਣ ਚੋਦ ਗਾਂਢ ਪੰਗਾ, ਮੈਂ ਤਾਂ ਲਿੱਟਣ ਚ, ਮੈਂ ਤਾਂ ਇਹ, ਮੇਰਾ ਤਾਂ ਕੋਠਾ, ਮੇਰਾ ਤਾਂ ਲੱਲਾ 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 ਲਾਈ ਹੋਈ ਹੈ। ਹੈਂ, ਇਹ ਕੀ ਨੌਨਸੈਂਸ ਗੱਲਾਂ ਹੈਗੀਆਂ ਨੇ? ਉਹ ਬਈ ਅਸੈਪਟ ਕਰ ਲਓ, ਠੀਕ ਹੈ, ਹੋ ਗਈ। ਅੰਮ੍ਰਿਤਾ ਦਾ ਕੇਸ ਤਾਂ ਭੁੱਲ ਜਾਓ, ਉਹਨੂੰ ਇੱਕ ਵਾਰੀ ਫੜੀ ਗਈ ਕਿਸੇ ਨੇ, ਇਹਦੀ ਫਰੈਂਡਸ ਜਿਹੜੀ ਸੀਰਤ ਹੋ ਗਈ ਤੇ ਇੱਕ ਕੁੜੀ ਹੋਰ ਹੈਗੀ ਹੈ, ਉਹਨਾਂ ਦੋਨਾਂ ਨੇ ਪੋਸਟ ਪਾਈ ਤੇ ਗੱਲ ਅੰਦਰ ਖਾਤੇ ਖਤਮ ਹੋ ਗਈ, ਕਿਉਂਕਿ ਉਹਨਾਂ ਨੇ ਕਿਹਾ ਕਿ ਠੀਕ ਹੈ ਅੱਗੇ ਤੋਂ ਨਾ ਕਰੀ, ਇਹ ਗੱਲ ਹੋਈ। ਫੇਰ ਭੈਣ ਚੋ ਇਹ ਉਸ ਕੰਮਾਂ 'ਚ ਲੱਗੀ, ਅੰਦਰ ਖਾਤੇ ਲੁੱਕ ਲੁੱਕ ਕੇ ਮੰਗਦੀ ਪਈ, ਉਹਦਾ ਤਾਂ ਆ ਸੀਨ ਸੀਗਾ। ਹੁਣ ਰੋਮੀ ਦਾ ਹੈ, ਹੁਣ ਗੱਲ ਕਰਦੇ ਹੁਣ ਭੈਣ ਦੇ ਉੱਤੇ, ਭੈਣ ਵਾਲਾ ਜਿਹੜਾ ਕੀ ਰੋਲਾ ਪੈ ਰਿਹਾ, ਭੈਣ ਭੈਣ ਭੈਣ। ਠੀਕ ਹੈ ਭਰਾਵਾ, ਮੈਨੂੰ ਇੱਕ ਚੀਜ਼ ਦੱਸ ਇਮਾਨਦਾਰੀ ਨਾਲ, ਮੈਨੂੰ ਰੋਮੀ ਦੇ ਚਾਹਣ ਵਾਲਿਓ, ਰੋਮੀ ਨੂੰ ਸਹੀ ਕਹਿਣ ਵਾਲਿਓ, ਇਸ ਮੁੱਦੇ ਦੇ ਉੱਤੇ ਸਹੀ ਕਹਿਣ ਵਾਲਿਓ, ਕੀ ਤੁਸੀਂ ਆਪਣੀ ਭੈਣਾਂ ਤੋਂ ਪੈਸੇ ਮੰਗੋਗੇ? ਕੀ ਤੁਸੀਂ ਆਪਣੀ ਭੈਣਾਂ ਤੋਂ ਮਦਦ ਦੇ ਲਈ ਕਹੋਗੇ? ਪਰ ਹੈ ਨਾ, ਇਸ ਚੀਜ਼ ਦਾ ਤੁਸੀਂ ਜਵਾਬ ਦਿਓ ਜ਼ਰੂਰ। ਮੈਨੂੰ ਕੀ ਲੱਗਦਾ ਹੈ, ਸਾਡੇ ਘਰਾਂ 'ਚ ਕੀ ਹੈ, ਧੀਆਂ ਤੋਂ ਭੈਣਾਂ ਤੋਂ ਕਦੀ ਨਹੀਂ ਮੰਗਦੇ।
ਕਦੀ ਨਹੀਂ ਮੰਗਦੇ। ਵਰਸਟ ਸਿਚੁਏਸ਼ਨ 'ਚ ਭੈਣਾਂ ਇੰਨੀਆਂ ਚੰਗੀਆਂ ਹੁੰਦੀਆਂ ਕਿ ਆਪਣੇ ਭਰਾ ਨੂੰ ਵਰਸਟ ਸਿਚੁਏਸ਼ਨ 'ਚ ਦੇਖਦੀਆਂ, ਭੈਣਾਂ ਖੁਦ ਮਦਦ ਕਰ ਦਿੰਦੀਆਂ ਬਗੈਰ ਮੰਗੇ। ਸਾਡੇ ਨਹੀਂ ਭੈਣਾਂ ਕੋ ਧੀਆਂ ਤੋਂ ਮੰਗਦੇ, ਧੀਆਂ ਨੂੰ ਤਾਂ ਡਬਲ ਦਿੰਦੇ ਆ, ਉਹਦਾ ਨਹੀਂ ਕਦੀ ਰੱਖਦੇ ਹੁੰਦੇ ਪੈਸਾ। ਅੱਜ ਕੱਲ ਅਜੀਬ ਭਰਾ ਨੇ ਹੈ। ਚੱਲ ਮੂੰਹ ਬੋਲੀ ਤੇਰੀ ਭੈਣ ਸੀ, ਕਾਹਦੀ ਮੂੰਹ ਬੋਲੀ ਭੈਣ ਹੈ? ਭੈਣ ਭੈਣ ਹੀ ਹੁੰਦੀ ਆ। ਮੈਂ ਭੈਣ ਭਰਾ ਕੋਈ ਮੂੰਹ ਬੋਲੇ ਨਹੀਂ ਹੁੰਦੇ। ਜੇ ਭੈਣ ਕਹਤਾ ਤਾਂ ਭੈਣ ਹੈ, ਭੈਣ ਵਰਗੀ ਇੱਜ਼ਤ ਦੇਈਦੀ ਹੈ। ਜੇ ਭਰਾ ਕਹਤਾ ਤਾਂ ਭਰਾ ਵਰਗੀ ਇੱਜ਼ਤ ਦੇਈਦੀ ਆ। ਜਦ ਭੈਣ ਭਰਾ ਭੈਣ ਚੋਦ ਹੋਣ ਨਾ, ਮਾਂ ਦੀ ਲੰਨ ਦੇਈਦੀ ਆ। ਭੈਣ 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 ਭੈਣ, ਕੀ ਤਮਾਸ਼ਾ ਭੈਣ ਚੋ ਲਾਇਆ ਹੋਇਆ, ਸ਼ਰਮ ਹੀ ਨਹੀਂ ਹੈ। ਹਿੱਕ ਠੋਕ ਕੇ ਲੱਗੇ ਹੋਏ ਅਸੀਂ ਤਾਂ ਭੈਣ, ਫੇਰ ਕੀ ਹੋ ਗਿਆ ਮੰਗ ਲੈ, ਫੇਰ ਕੀ ਹੋ ਗਿਆ? ਫਿਰ ਮੰਗੇ ਆ ਨਾ ਤੁਸੀਂ, ਮੰਗਤੇ ਕਹਾਓ, ਫਿਰ ਮੰਗਤੇ ਆ ਤੁਸੀਂ, ਭਿੱਖ ਮੰਗੇ ਹੋ, ਮੀਨੂ ਸਿਰਾਂ ਦੀ ਤਰ੍ਹਾਂ ਮੰਗਤੇ ਹੋ ਤੁਸੀਂ ਵੀ, ਡਿਜੀਟਲ ਮੰਗਤੇ ਹੋ। ਤਾਂ ਦੂਜੀ ਚੀਜ਼ ਜਿਹੜਾ ਰਿੰਪਲ ਨੇ ਵੀਡੀਓ 'ਚ ਆਪਣੀ ਦਿਖਾਇਆ ਕਿ ਸਕਰੀਨ ਰਿਕਾਰਡਿੰਗ ਦਿਖਾਈ ਜਿਹ 'ਚ ਰੋਮੀ ਦੀ ਚੈਟ ਉਸ ਕੁੜੀ ਨਾਲ ਹੈ, ਉਸ ਕੁੜੀ ਨਾਲ ਜਿਹਨੂੰ ਭੈਣ ਬਣਾਇਆ ਸੀ, 10,000 ਵਾਲੀ ਭੈਣ, ਉਹਨਾਂ ਨਾਲ ਚੈਟ ਸੀਗੀ ਜਿਹ 'ਚ ਫੋਟੋਆਂ ਸੈਂਡ ਕੀਤੀ ਜਾ ਰਹੀ ਹੈ। ਲੱਖ ਸਬਸਕ੍ਰਾਈਬਰ ਹੈ ਭਰਾਵਾ ਤੇਰੇ, ਲੱਖ ਸਬਸਕ੍ਰਾਈਬਰ, ਲੱਖਾਂ 'ਚ ਤੂੰ ਖੇਡਦਾ ਸੋਸ਼ਲ ਮੀਡੀਆ ਦੇ ਉੱਤੇ, ਤੇਰੇ ਫੋਲੋਵਰ, ਤੇਰੇ ਮਤਲਬ ਕੋਈ ਸੈਲਫ ਰਿਸਪੈਕਟ ਨਹੀਂ ਹੈ। ਮੂੰਹ ਚੱਕ ਕੇ ਕਿਸੇ ਨੂੰ ਵੀ ਤੂੰ ਫੋਟੋਆਂ ਭੇਜ ਦੇਂਗਾ, ਦਿਖਾ ਦੇਂਗਾ, ਦੇਖ ਲਓ ਜੀ, ਹੁਸਨ ਨਿਹਾਰ ਲਓ ਮੇਰਾ, ਠੀਕ ਹੈ। ਗੁੱਡ ਬਾਡੀ ਤੂੰ ਮੇਨਟੇਨ ਤਾਂ ਤੂੰ ਹੁਣ ਰੱਖੀ ਨਹੀਂ ਹੈ ਭਰਾਵਾ, ਇੰਨਾ ਤਾਂ ਕਲੀਅਰ ਹੋ ਗਿਆ, ਮੇਨਟੇਨ ਨਹੀਂ ਹੈ, ਠੀਕ। ਤੇ ਕਾਹਦੀ ਫੋਟੋਆਂ ਭੇਜਣੀਆਂ ਸਬਸਕ੍ਰਾਈਬਰਾਂ ਨੂੰ? ਤੇ ਉੱਪਰੋਂ ਦੀ ਵੀਡੀਓ ਕਾਲਾਂ ਚੱਲਦੀਆਂ ਪਈਆਂ, ਬੱਲੇ ਨਜ਼ਾਰੇ ਤੇਰੇ ਭਰਾਵਾ ਹੈ, ਪੂਰੇ ਫੁੱਲ ਬੱਟਾ ਫੁੱਲ ਨਜ਼ਾਰੇ ਲੈ ਰਹੇ ਆ। ਵੀਡੀਓ ਕਾਲਾਂ, ਸਗੇ ਰਿਸ਼ਤੇਦਾਰਾਂ ਨੂੰ ਤੁਸੀਂ ਮੂਤੋ ਤੱਕ ਨਾ ਹੈ, ਉੱਥੇ ਥੁੱਕੋ ਤੱਕ ਨਾ, ਆਪਦੀਆਂ ਸਗੀਆਂ ਭੈਣਾਂ ਨੂੰ ਤਾਂ ਛੂ ਕਰਕੇ ਭਜਾ ਦੋ। ਉਹਦਾ ਦੁਨੀਆ 'ਚ ਸਾਲੇ ਭਰਾ ਬਣਾਈ ਫਿਰਦੀਆਂ ਨੇ ਤੇ ਭੈਣ ਬਣਾਏ ਫਿਰਦੇ ਨੇ ਆ ਲੋਕੀ। ਇਹ ਕਾਹਦੇ ਰਿਸ਼ਤੇ ਹੋਏ ਆ, ਕਾਹਦੇ ਦਿਖਾਵੇ ਚੱਲਦੇ ਪਏ ਆ ਅੱਜ ਕੱਲ? ਭੈਣ ਚੋਦ ਇਮੋਸ਼ਨਲ ਡੈਮੇਜ ਹੋ ਰਿਹਾ ਵਾ, ਇਮੋਸ਼ਨਲ ਡੈਮੇਜ। ਭਰਾ ਭਰਾ ਭਰਾ, ਭੈਣੇ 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 ਕਰਦੇ ਨੇ ਮੁੰਡੇ, ਭਰਾ ਬਣਾਉਂਦੇ ਨੇ ਕੁੜੀਆਂ ਹੈ, ਇਮੋਸ਼ਨਲ ਡੈਮੇਜ ਕਰਦੇ। ਬੜੇ ਪ੍ਰੋਪਰ ਤਰੀਕੇ ਨਾਲ ਫੀਲਡਿੰਗ ਹੁੰਦੀ ਹੈ। ਜਿਹੜੇ ਸੋਸ਼ਲ ਮੀਡੀਆ 'ਚ ਮੁੰਡੇ ਬੈਠੇ ਹੋਏ ਆ ਲੁੱਟਾਂ ਖੋਹਾਂ ਕਰਨ ਵਾਲੇ, ਜਿਹੜੀਆਂ ਕੁੜੀਆਂ ਬੈਠੀਆਂ ਹੋਈਆਂ ਲੁੱਟਾਂ ਖੋਹਾਂ ਕਰਨ ਵਾਲੀਆਂ ਕੁੱਤੀਆਂ, ਕੰਜਰੇ, ਹਰਾਮ ਦੇ ਦੱਲੇ ਲੋਕ, ਬੜੇ ਪ੍ਰੋਪਰ ਵੇ ਨਾਲ ਪਲੈਨਿੰਗ ਦੇ ਨਾਲ ਇਮੋਸ਼ਨਲ ਡੈਮੇਜ ਕਰਦੇ ਨੇ। ਇਹ ਗਰਾਊਂਡ ਤਿਆਰ ਕਰਦੇ ਨੇ, ਭੈਣੇ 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 ਭੈਣੇ, ਵੀਰੇ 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 ਤਰੀਕੇ ਨਾਲ। ਫਿਰ ਦੇਖਦੇ ਨਾ, ਹਾਂ ਬੌਂਡਿੰਗ ਚੰਗੀ ਬਣ ਗਈ ਹੈ, ਫਿਰ ਬੁੰਡ ਮਾਰਦੇ ਨੇ। ਫਿਰ ਤਾਂ ਭੈਣੇ ਭੈਣੇ ਮੈਨੂੰ ਲੋੜ ਹੈ, ਭੈਣੇ ਅਸੀਂ ਨਾ ਅਸੀਂ ਇਹ ਕਰਨਾ, ਅਸੀਂ ਉਹ ਕਰਨਾ, ਮੈਨੂੰ ਲੋੜ ਹੈ, ਮੈਨੂੰ ਲੋੜ ਹੈ, ਮੈਂ ਨਾ ਇੱਕ ਇੱਦਾਂ ਡੈਮੇਜ ਹੁੰਦਾ ਵਾ। ਇਹ ਚੀਜ਼ ਹੋ ਰਹੀ ਹੈ। ਇੱਕ ਗੱਲ ਦੇ ਉੱਤੇ ਡਿਸਕਸ਼ਨ ਜਾਂ ਗੱਲਬਾਤ ਹੋਣੀ ਵੀ ਬਹੁਤ ਜ਼ਰੂਰੀ ਹੈ। ਉਹ ਗੱਲ ਇਹ ਆ, ਇਹਨਾਂ ਦੇ ਮੂੰਹੋਂ ਨਿਕਲਿਆ, ਰਿਕਾਰਡਿੰਗ 'ਚ ਵੀ ਸੁਣਿਆ ਕਿ 21 ਤਰੀਕ ਨੂੰ ਇਹਨਾਂ ਦੀ ਪੇਮੈਂਟ ਆਣੀ ਸੀ, ਉਹ ਆਈ ਨਹੀਂ, ਲੇਟ ਹੋ ਗਈ, ਰਾਈਟ ਹੈ ਨਾ? ਇਦਾਂ ਹੀ ਦੀ ਸੀ ਤਰੀਕ, ਸ਼ਾਇਦ ਅੱਗੇ ਪਿੱਛੇ ਵੀ ਹੋ ਸਕਦੀ ਆ। ਤੇ ਤਾਂ ਮੈਨੂੰ ਲੋੜ ਪੈ ਗਈ, ਤਾਂ ਮੈਂ ਭੈਣ ਨੂੰ ਕਹਿਤਾ, ਓਕੇ ਠੀਕ ਹੈ, ਮੰਨ ਲੈ। ਮੈਂ ਭਾਈ ਸਾਹਿਬ ਜੀ, ਰੋਮੀ ਜੀ, ਇੰਨੇ ਉੱਚੇ ਲੰਬੇ ਹੈਗੇ ਹੋ, ਸਰੀਰ ਬਣਾਇਆ ਹੈ, ਕਿੰਨੇ ਸਾਲ ਦੇ ਹੋਵੋਗੇ ਤੁਸੀਂ? 30 ਪਲੱਸ ਤਾਂ ਹੋਵੋਗੇ, ਡੈਮ ਸ਼ੋਰ, 110% ਸ਼ੋਰ ਕਿ ਤੁਸੀਂ 30% 30 ਪਲੱਸ ਹੋਵੋਗੇ।
ਜਾਂ ਫਿਰ 29, 28 ਦੇ ਆਸ-ਪਾਸ ਹੋਵੋਗੇ, ਇਸ ਤੋਂ ਬਾਅਦ ਮਤਲਬ ਘੱਟ ਦੇ ਨਹੀਂ ਹੋ ਸਕਦੇ, ਰਾਈਟ? ਹੁਣ ਮੈਂ ਇੱਕ ਗੱਲ ਜਵਾਬ ਚਾਹੀਦਾ ਕਿ 21 ਤਰੀਕ ਨੂੰ ਤੁਹਾਡੀ ਪੇਮੈਂਟ ਲੇਟ ਹੋ ਗਈ, 2-4 ਦਿਨਾਂ 'ਚ ਆਣੀ ਸੀ, ਲੇਟ ਹੋ ਗਈ, ਤਾਂ ਤੁਹਾਨੂੰ ਐਮਰਜੈਂਸੀ ਪੈ ਗਈ। ਤੁਸੀਂ ਹੁਣ ਤੱਕ ਕੋਈ ਸੇਵਿੰਗ ਨਹੀਂ ਰੱਖੀ? ਤੁਹਾਡੇ ਕੋਲ ਸੇਵਿੰਗ ਬੈਕਅਪ ਕੁਛ ਨਹੀਂ ਹੈਗਾ? 1 ਰੁਪਈਆ ਨਹੀਂ ਹੈਗਾ? ਸੇਵਿੰਗ ਦੇ ਨਾਂ ਤੇ ਕੁਛ ਵੀ ਨਹੀਂ ਹੈ। ਮੈਂ ਤਾਂ ਹੈਰਾਨ ਹੁੰਦੀ ਹਾਂ ਲੋਕਾਂ ਦੇ ਉੱਤੇ। ਤੁਸੀਂ ਪਰਿਵਾਰਾਂ ਵਾਲੇ ਬਣ ਜਾਂਦੇ ਹੋ, ਬਾਲ ਬੱਚੇ ਹੋ ਜਾਂਦੇ ਤੁਹਾਡੇ, ਤੁਹਾਡੀ ਸੇਵਿੰਗ ਫਿਰ ਕਿੱਥੇ ਜਾਂਦੀ ਹੈ? ਅਯਾਸ਼ੀਆਂ 'ਚ ਜਾਂਦੀ ਹੈ? ਕੋਈ ਤੁਹਾਡੀ ਮੈਡੀਕਲ ਸੇਵਿੰਗ ਨਹੀਂ, ਕੋਈ ਤੁਹਾਡਾ ਘਰ-ਬਾਰ ਨਹੀਂ, ਕੁਛ ਨਹੀਂ, ਕਿਰਾਇਆਂ 'ਤੇ ਧੱਕੇ ਖਾਣੇ ਆ। ਸੇਵਿੰਗ ਕਿੱਥੇ ਆ? ਕਮਾਈ ਕਿੱਥੇ ਆ? ਕਿੱਥੇ ਉੱਡਦੀ ਆ? ਥੋੜਾ ਬਹੁਤਾ ਐਮਰਜੈਂਸੀ ਲਈ ਤਾਂ ਬੰਦਾ 2-4 ਲੱਖ, 5 ਲੱਖ ਤਾਂ ਸਾਈਡ ਤੇ ਰੱਖਦਾ ਕਿ ਨਹੀਂ ਰੱਖਦਾ? ਹਰ ਬੰਦੇ ਕੋਲ ਹੁੰਦਾ ਸਮਝਦਾਰ, ਜਿਹਨੇ ਅੱਗੇ ਦਾ ਸੋਚਣਾ, ਘਰ ਪਰਿਵਾਰ ਵਧਾਉਣਾ ਵਾ। ਇਸ ਗੱਲ ਦਾ ਮੈਨੂੰ ਬੜੀ ਹੈਰਾਨੀ ਹੋਈ ਕਿ ਸੇਵਿੰਗ, ਇੰਨੀ ਉਮਰ ਹੋ ਚੱਲੀ, ਬੰਦਾ ਕੰਮ ਕਰਦਾ ਪਿਆ, ਕਿਹੜਾ ਵਿਹਲਾ ਫਿਰਦਾ ਸੀਗਾ। ਮੈਂ ਦੇਖਿਆ ਹੀ ਇਹਦਾ ਸਾਰੀ ਜਰਨੀ, 1500 ਸਬਸਕ੍ਰਾਈਬਰ ਸੀ ਉਦੋਂ ਤਾਂ ਦੇਖ ਰਹੀ ਹਾਂ ਇਹਨੂੰ ਮੁੰਡੇ ਨੂੰ, ਤੇ ਕੰਮ ਕੀਤਾ ਹੈ ਤੇ ਸੇਵਿੰਗ ਕਿੱਥੇ ਆ? ਮੈਂ ਕੰਮ ਨਹੀਂ, ਜੌਬ ਨਹੀਂ ਕਰਦੀ, ਹੁਣ ਨਹੀਂ ਕਰਦੀ, ਠੀਕ ਹੈ, ਪਹਿਲੇ ਕਰਦੀ ਸੀ। ਆਪਾਂ ਕੋਲ ਸੇਵਿੰਗ ਪਈ ਹੈ, ਪਰ ਉਹ ਮੇਰੀ ਹੈ, ਮੇਰੇ ਟੱਬਰ ਦੀ ਹੈ, ਮੇਰੇ ਬੱਚਿਆਂ ਦੀ ਹੈ। ਤੇ ਰੋਮੀ, ਤੇਰੇ ਕੋਲ ਹੋਈ ਨਹੀਂ ਸੇਵਿੰਗ? ਚਲੋ ਠੀਕ ਹੈ, ਚਲ ਸੇਵਿੰਗ ਨਹੀਂ ਹੋਈ, ਚਲ ਠੀਕ ਹੈ, ਆ ਵੀ ਗੱਲ ਸਾਈਡ ਤੇ ਰੱਖਦੇ ਆ। ਤੇਰੇ ਪੱਕੇ ਯਾਰ ਮਿੱਤਰ, ਤੇਰੇ ਨਾਲ ਜਿਹੜੇ ਤੇਰੇ ਖੱਬੇ ਸੱਜੇ ਹੈਗੇ ਆ, ਹੈਂ, ਖੱਬਾ ਟੱਟਾ ਸੱਜਾ ਟੱਟਾ, ਹੈ ਨਾ, ਉਹਨਾਂ ਕੋਲੋਂ ਤੂੰ ਨਹੀਂ ਮੰਗ ਸਕਿਆ? ਤੇਰੇ ਯਾਰ ਬੇਲੀ ਜਿਹੜੇ ਆਲੇ ਦੁਆਲੇ ਹੈਗੇ ਆ, ਸਾਰੇ ਭੁੱਖੇ ਨੰਗੇ ਨੇ। ਕੋਈ ਤੈਨੂੰ 10,000 ਨਹੀਂ ਦੇ ਸਕਿਆ? ਹਜ਼ਾਰ ਹਜ਼ਾਰ ਕਰਕੇ ਮੰਗ ਲੈਂਦਾ, 500-500 ਕਰਕੇ ਮੰਗ ਲੈਂਦਾ ਕਿਸੇ ਤੋਂ। ਭੈਣਾਂ ਨੂੰ ਲੁੱਟਣਾ ਹੈ, ਭੈਣ ਤੋਂ ਮੰਗਣੇ ਆ। ਮੰਗਣਾ ਅਗੇਨ ਕੋਈ ਬੁਰੀ ਗੱਲ ਨਹੀਂ ਹੈ, ਠੀਕ ਹੈ, ਲੇਕਿਨ 1.5-2 ਮਹੀਨੇ ਦੇ ਰਿਸ਼ਤੇ ਦੇ ਵਿੱਚ ਹਿੱਕ ਠੋਕ ਕੇ ਭੈਣ ਦਾ ਹੀ ਜਰਾ ਐ ਦਈ ਦਈ ਭੈਣ ਦੇ ਦੇ, ਭੈਣ ਦੇ ਦੇ, ਭੈਣ ਦਾ ਹੀ ਜਰਾ, ਇਹ ਕੰਮ ਥੋੜਾ ਸਾਨੂੰ ਅਜੀਬ ਲੱਗਦਾ ਪਰਸਨਲੀ ਕਿ ਬਈ ਕਿਉਂ, ਵਾਈ? ਅੱਜ ਤੱਕ ਮੇਰੇ ਭਰਾ ਨੇ ਨਹੀਂ ਮੈਨੂੰ ਆਹ ਗੱਲ ਕਹੀ। ਜਾਂ ਡੈਮ ਸ਼ੋਰ ਜਿਹੜੇ ਜਿਹੜੇ ਪਰਿਵਾਰ 'ਚ ਵਿਚਰਦੇ ਨੇ, ਵਿਆਹੀਆਂ ਹੋਈਆਂ ਜਿਹੜੀਆਂ ਹੈਗੀਆਂ ਧੀਆਂ ਭੈਣਾਂ, ਹਨਾ, ਉਹਨਾਂ ਨਾਲ ਵੀ ਇੱਦਾਂ ਹੀ ਹੋਣਾ। ਕਈ ਹੁੰਦੇ ਵੀ ਆ ਬਈ ਇਹਦੇ ਵਰਗੇ ਹੁੰਦੇ ਵੀ ਆ, ਭੈਣ ਕੋ ਹਾਂ ਭੈਣ ਆ ਤਾਂ ਕਿਉਂ ਨਹੀਂ ਮੰਗ ਸਕਦੇ? ਖਾ ਜਾਓ ਭੈਣ ਨੂੰ, ਘਰ ਖਾ ਜਾਓ ਭੈਣ ਦਾ, ਹੈ, ਲੁੱਟ ਲਓ ਭੈਣ ਨੂੰ, ਹੈ, ਰੁਪਈਆ ਨਾ ਰਹਿਣ ਦੋ ਘਰ, ਘਰ ਵਸਣ ਨਾ ਦੋ ਭੈਣ ਦਾ, ਹੈ, ਖਾਲੀ ਕਰ ਦੋ ਬੈਂਕ ਬੈਲੈਂਸ ਭੈਣਾਂ ਦੇ। ਕਮਿਆ ਅਜੀਬ ਭਰਾ ਨੇ ਇਹ, ਪਤਾ ਨਹੀਂ ਰੀਤਾਂ ਨਾ ਉਲਟੀਆਂ ਚੱਲਦੀਆਂ, ਭੈਣਾਂ ਨੂੰ ਲੁੱਟੋ। ਕਿਤੇ ਉਹ ਜ਼ਮਾਨੇ ਸੀ ਨਹੀਂ ਬਈ ਭੈਣਾਂ ਦਾ ਰੁਪਈਆ ਨਹੀਂ ਰੱਖੀਦਾ, 1 ਰੁਪਈਆ ਨਹੀਂ ਰੱਖਦੇ ਹੁੰਦੇ ਭੈਣਾਂ ਦਾ। ਅਜੀਬ ਭਰਾ ਦੇਖੇ ਨੇ ਅੱਜ ਕੱਲ, ਮੰਗਦੇ ਹੀ ਰਹਿੰਦੇ ਆ, ਭੈਣਾਂ ਭੈਣਾਂ ਲੋੜ ਪੈ ਗਈ। ਠੀਕ ਹੈ, ਮਾੜਾ ਟਾਈਮ ਆਂਦਾ, ਹਰ ਕਿਸੇ ਤੇ ਆਂਦਾ, ਪਰ ਐਡਾ ਵੀ ਮਾੜਾ ਟਾਈਮ ਨਹੀਂ ਸੀ ਕਿ ਆਪਣੀ ਥੂ ਥੂ ਕਰਵਾ ਕੇ ਬਹਿ ਗਏ ਸੀਗਾ। ਆਪਣੇ ਨਾਲ ਦੇ ਤੋਂ ਮੰਗ ਲੈਂਦੇ, ਨਾਲ ਦਾ ਹੈ ਨਾ ਤੁਹਾਡੇ, ਉਹਨਾਂ ਤੋਂ ਕਿਉਂ ਨਹੀਂ ਮੰਗਿਆ? ਕਿਉਂ ਵੀ ਨੰਗੇ ਫਿਰਦੇ ਆ, ਕਿਸੇ ਕੋਲ ਸੇਵਿੰਗ ਹੈ ਹੀ ਨਹੀਂ। It means ਆਈਓ ਨਾ, ਇੱਕ 10,000 ਲਈ ਮੂੰਹ ਕਾਲਾ ਕਰਾ ਲਿਆ ਅਨਨੋਨ ਪਰਸਨ ਹੈ, ਜਿਹਨੂੰ ਜਾਣੇ ਹੋਏ ਤੁਹਾਨੂੰ ਕੁਛ ਕੇ ਮਹੀਨੇ ਹੋਏ ਆ, 2, 4, 6 ਮਹੀਨੇ ਮੈਕਸਿਮਮ ਹੈ, ਉਹਦੇ ਅੱਗੇ ਤੁਸੀਂ ਨੰਗੇ ਹੋ ਕੇ ਬਹਿ ਗਏ। ਨਾਲ ਦੇ ਤੁਹਾਡੇ ਦੋਸਤ, ਯਾਰ, ਬੇਲੀ, ਮਿੱਤਰ ਇੰਨੇ ਟਾਈਮ ਤੋਂ ਜਿਹੜੇ ਤੁਹਾਡੀ ਟੀਮ, ਸੋ ਕੋਲਡ ਟੀਮ ਸੁਣਦੇ ਆ ਆਪਾਂ, ਸੋ ਕੋਲਡ ਹੈ, ਉਹ ਕਿੱਥੇ ਸੀ? ਉਹ ਕੀ ਟੱਟੇ ਖੁਰਕਾਣ ਨੂੰ ਰੱਖੀ ਹੈ ਕਿਤੇ? ਆਪਣਾ ਤੇਰਾ ਮੂੰਹ ਚ ਪਾਉਣ ਨੂੰ ਰੱਖੀ ਹੋਈ ਹੈ ਉਹ ਟੀਮ ਸਾਰੀ?
ਜਰਾ ਖੱਬਾ ਖੱਬੇ ਤੂੰ ਪਾ ਲਾ, ਮੇਰਾ ਮੂੰਹ ਦੁਖਿਆ, ਸੱਜੇ ਤੂੰ ਪਾ ਲਾ, ਮੇਰਾ ਮੂੰਹ ਦੁਖਿਆ, ਮੂੰਹ ਚ ਪਾ ਕੇ ਰੋਮੀ ਦਾ। ਭੈਣ ਚੋਦ ਸਾਲਾ ਫੁੱਦੂ ਸਮਝਿਆ ਜਨਤਾ ਨੂੰ। ਗੱਲ ਕਰੋ ਨਿਊਟਰਲ। ਮੈਂ ਪਹਿਲੇ ਕਿਹਾ ਸੀ ਇੱਥੇ ਜਿਹੜਾ ਭੈਣ ਚੋਦ ਬੰਦਾ ਹੋਊਗਾ ਉਹਦੀ ਮਾਂ ਦੀ ਲੰਨ ਵੱਜੂਗੀ। ਰਹੀ ਗੱਲ ਕੁੜੀ ਦੇ ਵੀ ਗੱਲ ਕਰ ਲੈਂਦੇ ਆ, ਕੁੜੀ ਨੂੰ ਪੁੱਛਣਾ ਚਾਹੂੰਗੀ, ਤੇਰੀ ਕੀ ਮਤਲਬ ਤੇਰੀ ਬੁੰਡ 'ਚ ਕਿਹੜਾ ਕੀੜਾ ਸੀਗਾ ਜਿਹੜਾ ਮੂੰਹ ਚੱਕ ਕੇ ਲੱਗੀ ਹੋਈ ਆ? ਮੈਂ ਤੈਨੂੰ ਜੈਕਟ ਭੇਜਣੀ ਆ, ਮੈਂ ਤੈਨੂੰ ਸ਼ੂਜ਼ ਭੇਜਣੇ ਆ। ਕਿਹੜੀ ਭੈਣ? ਮੈਂ NRI ਭੈਣਾਂ ਦੇ ਉੱਤੇ ਗੱਲ ਕਰਦੀ ਆ। ਇੱਥੇ ਇੰਡੀਆ ਵਾਲੀ ਤਾਂ ਬੜੀ ਸਮਝਦਾਰ ਨੇ। ਬੁੰਡ ਮਰਾਵੇ ਭਰਾ, ਭੈਣ ਚੋ ਦਫਾ ਹੋ ਤੈਨੀ ਜੁੱਤੀ ਕੱਢ ਕੇ ਨਾ ਮਾਰਾਂ ਦੇ ਭਰਾ ਦੇ। ਹਾਂ ਬੂਟ ਭੇਜਾਂ ਤੇ। ਹਾਂ NRI ਭੈਣੋ ਭਰਾਵੋ, ਤੁਹਾਡੀ ਗਾਂਡ 'ਚ ਕਿਹੜਾ ਕੀੜਾ? ਕਿਹੜੇ ਤੁਸੀਂ ਉੱਥੇ ਅਫੀਮ ਦੀ ਖੇਤੀਆਂ ਕਰਦੇ ਹੋ ਜਿਹੜਾ ਮੂੰਹ ਚੱਕ ਕੇ ਇੱਥੇ ਵਾਰਦੇ ਰਹਿੰਦੇ ਹੋ ਯੂਟਿਊਬਰਾਂ ਦੇ ਉੱਤੇ? ਆ ਅਲੱਗ ਧੰਦੇ ਸ਼ੁਰੂ ਹੋਏ ਆ ਯੂਟਿਊਬਰਾਂ ਦੇ, ਭਿਖਾਰੀ ਬਣੇ, ਭਿਖਾਰੀ ਆ ਸਪੈਸ਼ਲੀ ਪੰਜਾਬ ਦੇ ਭਿਖਾਰੀ ਸਾਲੇ। ਆ ਦਈ ਜਰਾ, ਦਈ ਜਰਾ, ਦਈ ਜਰਾ, ਇੱਕ ਪੈਸਾ ਦੋ ਪੈਸਾ, ਪਤਾ ਨਹੀਂ ਕਿਹਦੇ ਕਿਹਦੇ ਹੋਰ ਧੰਦਾ ਹੀ। ਮੈਂ NRI ਭੈਣਾਂ ਨੂੰ, NRI ਭਰਾਵਾਂ ਨੂੰ ਪਲੀਜ਼ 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 ਦੱਸੋ, ਤੁਹਾਡੀ ਗਾਂਢ 'ਚ ਕਿਹੜਾ ਕੀੜਾ ਹੈ? ਤੁਸੀਂ ਕਿਹੜੀ ਨਸ਼ਾ ਵੇਚਦੇ ਹੋ, ਕੁੜੀਆਂ ਵੇਚਦੇ ਹੋ, ਦੇਹ ਵਪਾਰ ਕਰਦੇ ਹੋ, ਕੀ ਕਰਦੇ ਹੋ ਹੈਂ ਜਿਹੜਾ ਅੰਨਾ ਪੈਸਾ ਹੈ ਅੰਨਾ ਕਿ ਤੁਸੀਂ ਯੂਟਿਊਬਰਾਂ ਦੇ ਉੱਤੇ ਲੁਟਾਈ ਜਾ ਰਹੇ ਹੋ? ਉਹ ਸੋਚ ਸਮਝ ਕੇ ਜੇ ਇੰਨਾ ਅੰਨਾ ਪੈਸਾ ਹੈ ਨਾ, ਕਿਸੇ ਐਨੀਮਲ ਸ਼ੈਲਟਰ ਤੇ ਦੇ ਦਿਓ, ਉੱਥੇ ਫੀਡ ਮਹੀਨੇ ਦੀ ਪਵਾ ਦਿਆ ਕਰੋ। ਉਹ ਕਿਤੇ ਲੋਕਲ ਕਿਸੇ ਆਪਣੇ ਰਿਸ਼ਤੇਦਾਰ ਨੂੰ ਦੇ ਦਿਓ। NRI ਹੈਗੇ ਹੋ ਤਾਂ ਮਨੁੱਖਤਾ ਦੀ ਸੇਵਾ ਹੈ, ਉੱਥੇ ਰਾਸ਼ਨ ਪਵਾ ਦਿਓ, ਦਾਲ ਪਵਾ ਦਿਓ, ਰਸ, ਚਾਹ ਪੱਤੀ, 100 ਚੀਜ਼ਾਂ ਹੁੰਦੀਆਂ ਨੇ ਮਹੀਨੇ ਦੀ, ਚੱਕ ਕੇ ਪਵਾ ਦਿਓ। ਨਹੀਂ ਪਵਾ ਸਕਦੇ ਤਾਂ ਆਓ ਗੱਲ ਕਰੋ, ਇਹ ਸਾਰਾ ਸੈਟਅਪ ਕਰਕੇ ਦਿੰਨੇ ਆ ਫੁੱਲ ਟਰਾਂਸਪੇਰੈਂਸੀ ਦੇ ਨਾਲ। ਪਰ ਕਰਨਾ ਨਹੀਂ ਹੈ ਨਾ, ਇੱਥੇ ਗੱਲ ਹੈ ਕਰਨਾ ਨਹੀਂ ਹੈ, ਕਰਨਾ ਨਹੀਂ ਹੈ ਬਈ, ਟੌਰ ਬਣਾਣੀ ਹੈ, ਲੀਂਡਾ ਫੁਲਾਣਾ ਲਾਈਵ ਦੇ ਵਿੱਚ ਜਾ ਕੇ, ਆਏ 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 ਮੇਰਾ ਨਾਮ ਲੈ ਲਿਆ, ਮੈਂ ਦਿੱਤਾ ਪੈਸਾ, ਮੈਂ ਓਏ ਇਹਨਾਂ ਦਾ ਨਾ ਲੀਂਡੇ ਫੁੱਲ ਜਾਂਦੇ NRI ਭੈਣ ਭਰਾਵਾਂ ਦੇ, ਜਦ ਲਾਈਵ ਦੇ ਵਿੱਚ ਨਾਮ ਲਿੱਤਾ ਜਾਂਦਾ ਤੇ ਜ਼ਿਕਰ ਹੁੰਦਾ, ਹਾਏ ਫਲਾਣੇ ਭਰਾ ਨੇ ਫਲਾਨੀ ਭੈਣ ਨੇ ਇੰਨੇ ਸੁਪਰ ਚੈਟ ਭੇਜੀ, ਆਏ ਭੈਣ ਚੋ ਭੈਣਾਂ ਦਾ ਤਾਂ ਫੁੱਦਾ ਖਿਲਰ ਜਾਂਦਾ, ਹਾਏ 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 ਮੇਰਾ ਨਾਮ ਲੈ ਲਿਆ ਹਾਏ, ਤੇ ਭਰਾਵਾਂ ਦਾ ਤਾਂ ਟੋਪਾ ਤੇ ਜਾਂਦਾ, ਹਾਏ ਮੇਰਾ ਨਾਮ ਲੈ ਲਿਆ। ਮੈਂ ਵਾਕਈ ਤੁਹਾਨੂੰ ਵੀ ਲਾਹਨਤਾਂ ਪਾ ਰਹੀ ਹਾਂ ਜਿਹੜੇ ਲੱਗੇ ਤੁਹਾਡੇ ਆਪ ਦੇ ਜਵਾਕ ਨਹੀਂ ਆ, ਆਪ ਦੇ ਮਾਪਿਓ ਨਹੀਂ ਆ, ਆਪ ਦੇ ਘਰ ਲਾਈਫ ਪਾਰਟਨਰ ਨਹੀਂ ਹੈਗੇ ਕਦੀ ਆਪ ਦੀ। ਮੈਂ NRI ਭਰਾਵਾਂ ਨੂੰ ਦੀ ਗੱਲ ਕਰਦੀ ਆ ਜਿਹੜੇ ਸੁਪਰ ਚੈਟ ਸੁੱਟਦੇ ਹੋ, ਦਾਨ ਪੁੰਨ ਕਰਦੇ ਹੋ ਉੱਥੇ ਲਾਈਵਾਂ ਦੇ ਵਿੱਚ ਬਹਿ ਕੇ ਯੂਟਿਊਬਰਾਂ ਨੂੰ। ਡੋਨੇਸ਼ਨ ਅਲੱਗ ਚੀਜ਼ ਹੈ। ਆ ਜਿਹੜੇ ਭੀਖ ਵੰਡ ਰਹੇ ਹੋ ਤੁਸੀਂ, ਤੁਹਾਡੇ ਆਪ ਦੇ ਘਰ ਦੇ ਨਹੀਂ? ਕਦੀ ਆਪ ਦੀ ਤੀਵੀਂ ਨੂੰ ਉਹੀਓ ਪੈਸੇ ਤੁਸੀਂ ਆਪ ਦੇ ਜਵਾਕ ਲਈ ਲਾ ਦਿਓ, ਸੈਟਰਡੇ ਨਾਈਟ ਸੰਡੇ ਆਪਣਾ ਸਪੈਂਡ ਕਰ ਲਓ ਬੱਚਿਆਂ ਤੇ। ਉਹ ਕੁਛ ਨਹੀਂ ਤਾਂ ਘੱਟੋ ਘੱਟ ਬਾਹਰ ਵੀ ਤਾਂ ਹੈਗੇ ਆ ਸ਼ੈਲਟਰ, ਉੱਥੇ ਦੇ ਆਓ, ਓਲਡ ਏਜ ਹੋਮ ਜਾ ਕੇ ਉੱਥੇ ਟਰੀਟ ਕਰ ਆਓ। ਪਰ ਨਹੀਂ ਕਰਨਾ ਨਹੀਂ ਨਾ, ਆਪਣਾ ਲੀਂਡਾ ਫੁਲਾਣਾ ਜਾ ਕੇ ਲਾਈਵਾਂ ਦੇ ਵਿੱਚ ਹੈ ਛਾਤੀ ਪਿੱਟਦੇ ਆ, ਮੈਂ ਦਿੱਤਾ ਮੈਂ ਦਿੱਤਾ। ਮੈਂ ਤੁਹਾਡਾ ਕਿਹੜਾ 2 ਇੰਚ ਤੋਂ 3 ਇੰਚ ਦਾ ਹੋ ਜਾਣਾ।
ਭੈਣੇ, ਜਿਹੜੀ ਆ ਸੋ ਕੋਲਡ ਭੈਣ ਜਿਹੜੀ ਸਾਹਮਣੇ ਆਈ ਹੈ, ਸਬਕ ਸਿੱਖੋ। ਉਹ ਮੈਂ ਇੱਕ ਗੱਲ ਦੀ ਗੱਲ ਹੈ ਬਈ, ਮੰਨਣਾ ਪਏਗਾ ਸਾਰੀਆਂ, ਚਲੋ ਨੈਗੇਟਿਵ ਗੱਲਾਂ, ਇਹ ਉਹ ਆਪਣੇ point of View different different ਹੁੰਦੇ ਆ ਨਾ, ਨੈਗੇਟਿਵ ਗੱਲਾਂ ਸਾਰੀਆਂ ਸਾਈਡ ਤੇ, ਮੰਨਣਾ ਪਏਗਾ ਹਿੰਮਤ ਹੈ। ਹਿੰਮਤ ਕਿਸ ਗੱਲ ਦੀ ਕਿ ਮੈਂ ਤਾਂ ਕਦੇ ਨਹੀਂ ਕਰ ਸਕਦੀ ਲਾਈਵ, ਕਦੇ ਵੀ ਨਹੀਂ, ਕਿਸੇ ਵੀ ਕੰਡੀਸ਼ਨ 'ਚ ਮਰਦੇ ਦਮ ਤੱਕ ਨਹੀਂ ਮੈਂ ਕਰ ਸਕਦੀ ਇਦਾਂ ਲਾਈਵ ਜਿੱਦਾਂ ਤਿੰਨੋਂ ਮੁੰਡੇ ਕਰਦੇ ਨੇ, ਹੈਂ। ਤਿੰਨੋਂ ਮੁੰਡੇ ਮਤਲਬ ਢਾਈ ਢਾਈ ਘੰਟੇ ਤੇ ਐਕਸਟ੍ਰੀਮਲੀ ਇਹਨਾਂ ਦਾ ਟੌਪ ਤੇ ਟਾਈਮ ਬੈਠਦਾ ਵਾ 5 ਘੰਟੇ ਵਾਲਾ, ਜਿਹੜਾ ਸੁਨੀਤਾ ਜਲੰਧਰ ਵਾਲਾ ਸੀਗਾ ਇਹਨਾਂ ਦਾ, ਹੈ ਨਾ। ਤੇ 2-2, 2.5-2.5 ਘੰਟੇ ਤੇ ਮੇਰੇ ਵੱਸ ਦਾ ਤਾਂ ਨਹੀਂ ਹੈ ਭਈਆ। ਮੈਨੂੰ ਮੇਰਾ ਪਰਿਵਾਰ ਬਹੁਤ ਪਿਆਰਾ। ਹਾਂ, ਪਿਆਰਾ ਤਾਂ ਇਹਨਾਂ ਨੂੰ ਵੀ ਹੋਏਗਾ, ਕੋਈ ਐਡੇ ਦੀ ਗੱਲ ਨਹੀਂ ਆ, ਪਰ ਇੱਕ ਸਲਾਹ ਹੀ ਸਮਝ ਲਓ ਬੱਚਿਓ, ਪਰਿਵਾਰ ਨੂੰ ਸਮਾਂ ਦਿਓ, ਪਰਿਵਾਰ ਨੂੰ ਸਮਾਂ ਦਿਓ। ਰਾਤ ਦਾ ਸਮਾਂ, ਟਾਈਮ, ਸਮਾਂ ਜਿਹੜਾ ਨਾ ਉਹ ਬਹੁਤ ਕੀਮਤੀ ਹੈ। ਸਮਾਂ ਨਿਕਲ ਜਾਂਦਾ, ਬਾਅਦ 'ਚ ਤੁਸੀਂ ਸਾਰਿਆਂ ਨੇ ਪਛਤਾਣਾ। ਅਰੇ ਐਡੇ ਵੱਡੇ ਹੋ ਗਏ, ਜਨਾਨੀ ਹੈ ਘਰ 'ਚ, ਬੱਚੇ ਕਰੋ, ਜੇ ਨਹੀਂ ਹੁੰਦੇ ਦਵਾਈ ਲੈ ਲਓ, ਨਹੀਂ ਹੁੰਦੇ ਦਵਾਈ ਲੈ ਲਓ। ਚਲੋ ਹੱਸਣਾ ਨਹੀਂ ਚਾਹੀਦਾ ਭਈਆ, ਇਹਨਾਂ ਦੀ ਪਰਸਨਲ ਲਾਈਫ ਹੈਗੀ ਆ, ਮੇਰਾ ਕੋਈ ਲੈਣਾ ਦੇਣਾ ਨਹੀਂ ਹੈ, ਠੀਕ ਹੈ। ਇਹ ਚਾਹੇ ਮੇਰੇ ਵੱਲੋਂ 24 ਘੰਟੇ ਬੈਠਣ, ਚਾਹੇ ਸੱਤੋਂ ਦੇ ਸੱਤੋਂ ਦਿਨ ਬੈਠੇ ਰਹਿਣ, ਚਾਹੇ ਹੱਗਦੇ ਮੂਤਦੇ ਲਾਈਵ ਬੈਠੇ ਰਹਿਣ, ਕਰੋ ਭਈਆ ਆਪਣੀ ਕਰੋ। ਫਿਰ ਮੈਨੂੰ ਇਹ ਨਹੀਂ ਸਮਝ ਆਉਂਦੀ, ਫਿਰ ਤੁਸੀਂ ਕਿਹੜੇ ਮੂੰਹੋਂ ਕਿਸੇ ਬਲੌਗਰ ਨੂੰ ਆਪਾਂ ਨਿੰਦਦੇ ਆ? ਮੀਨੂ ਸਿਰਾ ਨੂੰ ਤੁਸੀਂ ਕਿਵੇਂ ਨਿੰਦਿਆ? ਤੁਸੀਂ ਬਾਕੀ ਜਿਹੜੇ ਬਲੌਗਰ ਹੈ, ਕਿਰਨਾ ਕੁਰਨਾ, ਇਹ ਉਹ ਲੱਲਾ ਪੱਪਾ, ਸਾਰਿਆਂ ਨੂੰ ਕਿਵੇਂ ਨਿੰਦੇ ਆ? ਬਾਕੀਆਂ ਨੂੰ ਤੁਸੀਂ ਸਾਰਿਆਂ ਨੇ ਕਿਵੇਂ ਮੰਗਤਾ ਕਹਿ ਦਿੱਤਾ? ਕਿਵੇਂ ਮੰਗਤਾ ਕਹਿ ਦਿੱਤਾ, ਜਦ ਕਿ ਤੁਸੀਂ ਆਪ ਮੰਗ ਰਹੇ ਹੋ? ਮੰਗਣਾ ਤਾਂ ਮੰਗਣਾ ਹੀ ਹੋਏਗਾ, ਠੀਕ ਹੈ। ਭੈਣ ਭੈਣ, ਇਹ ਉਹ ਲੱਲਾ ਪੱਪਾ, ਨਾ ਸਹੀ ਭੈਣ ਨਾ ਸਹੀ ਭਰਾ। ਇਸ ਕੇਸ ਦੇ ਵਿੱਚ ਜਿਹੜਾ ਹੋਣਾ ਸਾਹਮਣੇ ਆਇਆ, ਨਾ ਮੈਂ ਪੂਰੀ ਤਰ੍ਹਾਂ ਸਾਥ ਦੇਵਾਂ ਰੋਮੀ ਦਾ, ਨਾ ਮੈਂ ਸਾਥ ਦੇਵਾਂ ਉਸ ਭੈਣ ਦਾ। ਦੋਨੋਂ ਹੀ ਕਲੱਚ ਗੁੱਲਾ ਠਾਂ ਬਣੇ ਹੋਈ ਹੈ ਕਹਾਣੀ ਇਹਨਾਂ ਦੀ, ਸਮਝ ਹੀ ਨਹੀਂ ਆ ਰਿਹਾ। ਠੀਕ ਹੈ, ਰੋਮੀ ਨੇ ਭੈਣ ਬਣਾਈ, ਮੰਗ ਲਿਆ, ਚਲੋ ਇੱਕ ਪਾਸੇ ਕਹਿ ਲਓ, ਤੇ ਭੈਣ ਫਿਰ ਕਿਉਂ ਬੁੰਡ ਮਰਾ ਰਹੀ ਸੀਗੀ? ਅਚਾਨਕ ਕਿਉਂ ਚੀਸਾਂ ਨਿਕਲੀਆਂ ਭੈਣ ਦੇ? ਅਚਾਨਕ ਹੀ ਕਿਉਂ? ਮੈਂ ਇੱਕ ਸਵਾਲ ਸਾਹਮਣੇ ਕਰਦੀ ਹਾਂ ਸਾਰਿਆਂ ਦੇ, ਮੈਂ ਚਲਦੀ ਨਿਊਟਰਲ। ਭੈਣ ਨੇ ਜਦ ਆਫਰ ਕੀਤੀਆਂ ਬੂਟਾਂ ਦੀ, ਸ਼ੂਜ਼ ਦੀ, ਜੈਕਟਾਂ ਦੀ, ਉਦੋਂ ਉਹ ਭੈਣ ਉਹਨੇ ਮਹਿੰਗੀ ਚੀਜ਼ਾਂ ਦੇ ਲਈ ਪੈਸੇ ਖਰਚ ਸਕਦੀ ਸੀ, ਦੇਣ ਨੂੰ ਤਿਆਰ ਸੀ। ਫੇਰ ਕਿਉਂ 10,000 ਮੰਗੇ ਤੇ ਉਹਦੀ ਕੱਛੀ ਗਿੱਲੀ ਹੋ ਗਈ? ਕਿਉਂ ਉਹਦੇ ਟੱਟੀ ਮੂਤ ਵਿੱਚ ਨਿਕਲ ਗਿਆ? ਵਾਈ, ਇਹ ਸੋਚਣ ਵਾਲੇ ਸਵਾਲ ਹੈਗੇ ਆ। ਮੈਂ ਕਿਸੇ ਦੇ ਨਾਲ ਨਹੀਂ ਆ ਕਿ ਮੈਂ ਕਹਾਂ ਕਿ ਹਾਂ ਮੈਂ ਰੋਮੀ ਦੀ ਅੰਨੀ ਭਗਤ ਹੈ, ਮੈਂ ਉਹਦੇ ਕੁੜੀ ਦੇ ਵੱਲ ਦੀ ਆ, ਕਿਸੇ ਹੋਰ ਦੀ। ਨਾ ਨਾ ਨਾ, ਮੈਨੂੰ ਤਾਂ ਸਿੱਧਾ ਸਵਾਲ ਕਰਨਾ ਆਪਾਂ, ਸਾਫ਼ ਸਪਸ਼ਟ ਸਵਾਲ ਕਰਨੇ ਆ, ਸਵਾਲ ਕਿ ਕਿਉਂ, ਕਿੱਥੇ, ਜਿਹੜਾ ਕੋਨਾ ਨਜ਼ਰ ਆਏਗਾ ਆਪਾਂ ਸਵਾਲ ਕਰਾਂਗੇ। ਜਿਹੜੀਆਂ ਗੱਲਾਂ ਸੀਗੀਆਂ, ਜਿਹੜੇ ਜਿਹੜੇ ਸਾਈਡ ਸੀਗੇ, ਉਹ ਤੇ ਸਾਰਿਆਂ ਦੇ ਉੱਤੇ ਗੱਲਾਂ ਹੋਣਗੀਆਂ। ਇਹ ਸੋਚਣ ਵਾਲੀ ਗੱਲ ਹੈ। ਅਗਰ ਆਫਰ ਕੀਤਾ ਤਾਂ ਫਿਰ 10,000 ਨੂੰ ਕਿਉਂ ਮੁੱਕਰ ਗਈ? ਆਪਾਂ ਉਹ ਗੱਲਾਂ ਤਾਂ ਕਰ ਲਈਆਂ ਕਿ ਹਾਂ ਨਹੀਂ ਸਹੀ, ਭੈਣਾਂ ਤੋਂ ਕੌਣ ਮੰਗਦਾ, ਸਾਰੀਆਂ ਕਰ ਲਈਆਂ, ਲੇਕਿਨ ਇਹ ਸਵਾਲ ਵੀ ਹੈ ਕਿ ਵਾਈ, ਜੇ ਆਪਾਂ ਨਿਊਟਰਲ ਹੋ ਕੇ ਗੱਲ ਨੂੰ ਦੇਖੀਏ ਤਾਂ। ਸੋ ਇਸ ਕਰਕੇ ਬਸ ਇੰਨਾ ਹੀ ਆ ਬਈ, ਬਾਕੀ ਦੇਖਦੇ ਕਹਾਣੀ 'ਚ ਕਿਹੜਾ ਮੋੜ ਆਉਂਦਾ ਹੈਗਾ। ਬਾਕੀ ਜਿਹੜੇ ਅੰਨੇ ਭਗਤ ਨਾ ਕਿਸੇ ਦੇ ਬਣੋ, ਕੋਈ ਸਹੀ ਨਹੀਂ ਹੈ, ਕੋਈ ਗਲਤ ਨਹੀਂ ਹੈ, ਅੰਨੇ ਨਹੀਂ ਬਣਨਾ ਬਈ ਕਿਸੇ ਦੇ ਲਈ ਕਿ ਤੁਸੀਂ ਕਹੋ ਜਿੰਦਾਬਾਦ ਜਿੰਦਾਬਾਦ। ਕੱਲ ਨੂੰ ਤੁਹਾਡੀ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਮਾਪਿਓ ਸਹੀ ਹੋਣ ਜਾਂ ਤੁਹਾਡਾ ਘਰ ਪਰਿਵਾਰ ਸਾਰਾ ਸਹੀ ਹੋਣ, ਤੁਹਾਡੇ ਯਾਰ ਮਿੱਤਰ ਸਾਰੇ ਸਹੀ ਹੋਣ। ਨਹੀਂ, ਕਿੱਥੇ ਲਿਖਿਆ ਵਾ ਇਹ? ਕੋਈ ਕਿਤੇ ਲਿਖਿਆ ਹੋਇਆ ਵਾ ਜਾਂ ਸਰਕਾਰ ਨੇ ਸਟੈਂਪ ਲਾਈ ਹੈ ਕਿ ਆਹ ਬੰਦਾ ਸਹੀ ਹੈ, ਸਰਕਾਰ ਤੋਂ ਮਾਨਤਾ ਪ੍ਰਾਪਤ ਹੈਗਾ ਕਿ ਕਦੀ ਗਲਤ ਕਰ ਹੀ ਨਹੀਂ ਸਕਦਾ, ਕਦੀ ਗਲਤ ਬੋਲ ਹੀ ਨਹੀਂ ਸਕਦਾ, ਹੈ ਨਾ? ਇਸ ਚੀਜ਼ ਵੱਲ ਗੌਰ ਕਰੋ, ਸੋਚੋ ਗੱਲਾਂ ਨੂੰ, ਇੱਦਾਂ ਚੂਤੀਏ ਨਾ ਬਣੋ। ਮੈਂ ਪਬਲਿਕ ਨੂੰ ਕਹਿ ਰਹੀ ਹਾਂ, ਪਬਲਿਕ ਫੁੱਦੂ ਨਾ ਬਣਿਆ ਕਰੋ, ਦਿਮਾਗ ਲਗਾਇਆ ਕਰੋ। ਇਸ ਤੋਂ ਪਹਿਲੇ ਤੇ ਚਾਹੇ ਰੋਮੀ ਵਾਲਾ ਸੀਨ ਹੋਵੇ, ਇਸ ਤੋਂ ਪਹਿਲੇ ਤੋਂ ਹੀ ਮੈਂ ਲੋਕਾਂ ਨੂੰ ਅਵੇਅਰ ਕਰ ਰਹੀ ਹਾਂ ਕਿ ਬਈ ਡਿਮਾਂਡ ਕਰੋ, ਸਵਾਲ ਪੁੱਛੋ, ਕਿੱਥੇ ਗਿਆ ਪੈਸਾ, ਕੀ ਕਰਨਾ ਹੈ, ਪ੍ਰੂਫ ਵੈਰੀਫਾਈ। ਵੈਰੀਫਾਈ ਕੁਛ ਤਾਂ ਹੁੰਦਾ, ਜੇ ਤੁਸੀਂ ਵੈਰੀਫਾਈ ਨਹੀਂ ਕਰ ਸਕਦੇ ਫਿਰ ਬੁੰਡ ਮਰਾ ਲਓ। ਫਿਰ ਇਹ ਚ ਕਿਹੜੀ ਏਡੀ ਵੱਡੀ ਗੱਲ ਹੈਗੀ, ਮਰਾ ਲਓ ਬੁੰਡ, ਹੋਰ ਕੀ। ਨਹੀਂ ਆਪਾਂ ਬੇਵਕੂਫ ਹਾਂ। ਸੋ ਪੈਸਾ ਤੁਹਾਡਾ, ਤੁਹਾਡੇ ਜਵਾਕਾਂ ਦਾ, ਤੁਹਾਡੇ ਲਾਈਫ ਪਾਰਟਨਰ ਦਾ, ਮਾਂ ਪਿਓ ਦਾ, ਪਹਿਲਾਂ ਉਹਨਾਂ ਦਾ ਢਿੱਡ ਖਾਲੀ ਕਰਕੇ ਉਹਨਾਂ ਦਾ ਹਿੱਸਾ ਕੱਢ ਕੇ ਤੁਸੀਂ ਗਾਹਾਂ ਦੇਤਾ ਤਾਂ ਫਿਰ ਕੋਈ ਫਾਇਦਾ ਨਹੀਂ ਹੈ। ਔਰ ਸਾਹਮਣੇ ਵਾਲੇ ਨੇ ਅਯਾਸ਼ੀ ਲਈ ਉਡਾਇਆ, ਹਾਂ ਥੂ ਤੁਹਾਡੇ ਤੇ, ਜਿਹੜਾ ਉਡਾਵੇ, ਗਲਤ ਇਸਤੇਮਾਲ ਕੀਤਾ ਕਰੇ, ਉਹ ਤਾਂ ਰੱਬ ਤਾਂ ਦੇਖਦਾ ਕਰਮਾ। Sneha ਭੁਗਤ ਰਹੀ ਹੈ, ਸਾਰੇ ਬਲੌਗਰ ਭੁਗਤਣਗੇ ਆਂਦੇ ਟਾਈਮ ਜਿਹੜਾ ਗਲਤ ਹੋਊਗਾ। ਮਾਂ ਦੀ ਲੰਨ ਚੋਰਾਂ ਦੀ, ਟੱਟੀਆਂ ਲੱਗ ਜਾਏ ਪਾਣੀ ਵਾਲੀ, ਤੁਹਾਡੀ ਟੱਟੀ ਰੁਕ ਜੇ, 15 ਦਿਨ ਟੱਟੀ ਨਾ ਆਵੇ। ਜਿਹੜੀ ਚੋਰੀ ਕਰੇ, ਜਿਹੜੀ ਠੱਗੀ ਮਾਰੇ, ਹਰਾਮ ਜਦ ਤੁਹਾਡੀ ਗਾਂਡ 'ਚ ਪਸ ਪੈ ਜਾਵੇ, ਫੋੜਾ ਨਹੀਂ ਬਵਾਸੀਰ ਦੀ ਪਸ ਪੈ ਜਾਵੇ, ਜਿਹੜਾ ਚੋਰ ਦੀਆਂ ਠੱਗੀਆਂ ਕਰੇ। ਹਾਂ, ਤੁਹਾਨੂੰ ਐਸੀ ਮਿਰਚਾਂ ਲੱਗ ਲੱਗ ਕੇ ਟੱਟੀ ਨਿਕਲੇ, ਆਏ ਹਾਏ ਹਾਏ, ਤੁਹਾਡਾ ਬੁਰਾ ਹਾਲ ਹੋ ਜਾਵੇ, ਫਿਰ ਤੁਹਾਨੂੰ ਚੇਤੇ ਆਵੇ, ਹਾਏ ਹਾਏ ਰੱਬਾ ਮਾਫ ਕਰ ਦੇ ਇਸ ਵਾਰੀ, ਫਿਰ ਨਹੀਂ ਮੈਂ ਮੰਗਦਾ ਪੈਸੇ, ਹਾਏ। ਸਮਝ ਗਏ? ਮਾਂ ਦੀ ਫੁੱਦੀ ਤੁਹਾਡੇ ਚੋਰਾਂ ਦੀ।